ਫਿਰ ਤੋਂ ਡਾਕਟਰ Murtaza ਸ਼ਾਮਿਲ ਹੋਣਗੇ ਤੇ ਦੱਸਣਗੇ ਇੱਕ ਬਿਮਾਰੀ ਦੇ ਬਾਰੇ, ਜਿਹੜੀ ਬਿਮਾਰੀ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਵੀ ਡਿਸਕਸ ਕੀਤੀ ਸੀ। ਪਰ ਡਾਕਟਰ Murtaza ਨੇ ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀਗਾ ਕਿ ਇਸ ਬਿਮਾਰੀ ਦਾ ਇਲਾਜ ਹੈ, ਹੋਮਿਓਪੈਥੀ ਦੇ ਵਿੱਚ ਹੈ, ਥੋੜਾ ਟਾਈਮ ਲੱਗ ਸਕਦਾ ਪਰ ਇਲਾਜ ਜਿਹੜਾ ਉਹ ਜ਼ਰੂਰ ਚੰਗੀ ਤਰ੍ਹਾਂ ਹੋ ਜਾਵੇਗਾ। ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀ ਕਾਰਨ ਕੀ ਹੋ ਸਕਦੇ ਨੇ, ਕਿਉਂ ਹੁੰਦਾ ਹੈ, ਕਿਸ ਵਜ੍ਹਾ ਦੇ ਕਰਕੇ ਹੁੰਦਾ ਹੈ, ਕੀ ਕੁਝ ਇਹਦੇ ਨਾਲ ਜੁੜਿਆ ਹੋ ਸਕਦਾ ਹੈ, ਹੋਰ ਕੀ ਕੁਝ ਉਹਨਾਂ ਨੂੰ ਦੱਸਿਆ ਗਿਆ ਕਿ ਇਲਾਜ ਬਾਰੇ ਇੱਕ ਨਵਾਂ ਪ੍ਰੋਗਰਾਮ ਜਿਹੜਾ ਆਉਣਾ, ਕਿਉਂਕਿ ਇੱਕ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਸਾਡੇ ਤੋਂ ਸਾਰੀਆਂ ਚੀਜ਼ਾਂ ਕਵਰ ਨਹੀਂ ਕੀਤੀਆਂ ਜਾ ਸਕਦੀਆਂ, ਸੋ ਦੋ ਪ੍ਰੋਗਰਾਮ ਕਈ ਵਾਰੀ ਉਹ ਕਰਨੇ ਪੈ ਸਕਦੇ ਹੈਗੇ ਆ। ਸੋ ਪਿਛਲੇ ਹਫਤੇ ਇੱਕ ਥੋੜਾ ਜਿਹਾ ਜੇ ਰੀਕੈਪ ਸਾਡੇ ਪੇਸ਼ੈਂਟਸ ਜਿਹੜੇ ਨੇ ਜਾਂ ਕਲਾਇੰਟਸ ਨੇ ਜਾਂ ਜਿਹੜੇ ਸਾਡੇ ਵਿਊਅਰਸ ਨੇ ਉਹਨਾਂ ਨੇ ਦ- ਨੂੰ ਦੱਸਣਾ ਹੋਵੇ ਤਾਂ ਇੱਕ ਵਾਰੀ ਥੋੜਾ ਜਿਹਾ ਦੱਸੀਏ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਕੀ ਕੁਝ ਡਿਸਕਸ ਕੀਤਾ ਸੀ।
Psoriasis ਐਗਜ਼ੀਮਾ ਦੀ ਇੱਕ ਅਹ, ਕਿਸਮ ਹੈ, ਲੇਕਿਨ ਐਗਜ਼ੀਮਾ ਦੀ ਐਕਚੁਅਲ ਕਿਸਮ ਟਾਈਮ ਉਹਦੇ ਚੋਂ ਲਿਕੁਇਡ ਨਿਕਲਦਾ ਹੈ, ਸਮ ਟਾਈਮ ਨਹੀਂ ਨਿਕਲਦਾ, ਸਮ ਟਾਈਮ ਇਹ ਅਹ, ਇਹਦੇ ਨਾਲ ਆਰਥਰਾਈਟਸ ਵੀ ਹੁੰਦਾ ਹੈ। ਇਹਨੂੰ Psoriasis, ਆਰਥੋਸੋਰਾਈਸਿਸ ਕਹਿੰਦੇ ਹਾਂ ਅਸੀਂ। ਇਹਦੇ ਇਹਦੇ ਲਈ ਹੋਰ ਟ੍ਰੀਟਮੈਂਟ ਹੈ, ਜਿਹੜਾ ਆਮ Psoriasis ਉਹਦੇ ਲਈ ਹੋਰ ਟ੍ਰੀਟਮੈਂਟ ਹੈ। ਆਮ Psoriasis ਜਿਹੜਾ ਉਹ ਯੂਜੂਅਲੀ ਕਿਨਾਰਿਆਂ ਤੇ ਹੁੰਦਾ ਹੈ, ਕੰਨਾਂ ਦੀਆਂ ਲੋਆਂ ਦੇ ਪਿੱਛੇ। ਉਹ ਯੂਜੂਅਲੀ ਲੋਕਾਂ ਨੂੰ ਡਰੱਗਸ ਤੋਂ ਜਿਹੜੀ ਸਾਈਡ ਇਫੈਕਟ ਹੁੰਦੇ ਉਹਦਾ ਹੁੰਦਾ, ਜਿਵੇਂ ਐਂਟੀ ਮਲੇਰੀਅਨ ਡਰੱਗਸ ਆਪਾਂ ਯੂਜ਼ ਕਰਦੇ ਹਾਂ, ਕਲੋਰੋਕੁਇਨ, ਉਹ ਹਾਈਡਰੋਕਸੀਕਲੋਰੋਕੁਇਨ ਆਪਾਂ ਅਕਸਰ ਬੁਖਾਰ ਲਈ ਉਹ ਦਿੰਦੇ ਹਾਂ, ਮਲੇਰੀਆ ਲਈ ਉਹ ਦਵਾਈ ਦਿੱਤੀ ਜਾਂਦੀ ਹੈ, ਉਹਦੇ ਇੰਜੈਕਸ਼ਨ ਵੀ ਦਿੱਤੇ ਜਾਂਦੇ, ਉਹਦੀਆਂ ਗੋਲੀਆਂ ਵੀ ਦਿੱਤੀਆਂ ਜਾਂਦੀਆਂ ਹਾਈਡਰੋਕਸੀਕਲੋਰੋਕੁਇਨ ਦੀਆਂ।
ਹੂੰ
ਉਹਦੇ ਸਾਈਡ ਇਫੈਕਟਸ ਦੇ ਤੌਰ ਤੇ ਉਹ ਚੌਥੀ ਚਾਰਾਂ ਕਿਸਮਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਗੰਦਾ Psoriasis ਆ, ਉਹ ਚੌਥੀ ਕਿਸਮ ਦਾ ਹੈ।
ਓਕੇ।
ਕਿਸੇ ਵੀ ਸਾਈਡ ਇਫੈਕਟ ਹੁੰਦਾ, ਖੁਦ ਵੀ ਹੋ ਸਕਦਾ ਔਰ ਉਹਦੇ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਸਵਾਗਤ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਤੋਂ ਡਾਕਟਰ Murtaza ਸ਼ਾਮਿਲ ਹੋਣਗੇ ਤੇ ਦੱਸਣਗੇ ਇੱਕ ਬਿਮਾਰੀ ਦੇ ਬਾਰੇ, ਜਿਹੜੀ ਬਿਮਾਰੀ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਵੀ ਡਿਸਕਸ ਕੀਤੀ ਸੀਗੀ, ਕਿਉਂਕਿ Psoriasis ਦੀ ਜਦੋਂ ਗੱਲ ਆਉਂਦੀ ਹੈ ਤਾਂ ਉਹਦਾ ਇਲਾਜ ਕਹਿੰਦੇ ਕਿਤੇ ਨਹੀਂ ਹੈਗਾ। ਪਰ ਡਾਕਟਰ Murtaza ਨੇ ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀਗਾ ਕਿ ਇਸ ਬਿਮਾਰੀ ਦਾ ਇਲਾਜ ਹੈ, ਹੋਮਿਓਪੈਥੀ ਦੇ ਵਿੱਚ ਹੈ, ਥੋੜਾ ਟਾਈਮ ਲੱਗ ਸਕਦਾ ਪਰ ਇਲਾਜ ਜਿਹੜਾ ਉਹ ਜ਼ਰੂਰ ਚੰਗੀ ਤਰ੍ਹਾਂ ਹੋ ਜਾਵੇਗਾ। ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀ ਕਾਰਨ ਕੀ ਹੋ ਸਕਦੇ ਨੇ, ਕਿਉਂ ਹੁੰਦਾ ਹੈ, ਕਿਸ ਵਜ੍ਹਾ ਦੇ ਕਰਕੇ ਹੁੰਦਾ ਹੈ, ਕੀ ਕੁਝ ਇਹਦੇ ਨਾਲ ਜੁੜਿਆ ਹੋ ਸਕਦਾ ਹੈ, ਹੋਰ ਕੀ ਕੁਝ ਸਰੀਰ ਤੇ ਇਫੈਕਟ ਹੋ ਸਕਦੇ ਆ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਟ੍ਰੀਟਮੈਂਟਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਹੜੇ ਫੂਡਸ ਨਹੀਂ ਖਾਣੇ ਚਾਹੀਦੇ, ਕਿਹੜੇ ਖਾਣੇ ਚਾਹੀਦੇ ਨੇ, ਹੋਰ ਜਿਹੜੀਆਂ ਟ੍ਰੀਟਮੈਂਟ ਦੇ ਰਿਲੇਟਡ ਗੱਲਾਂ ਹੋਣਗੀਆਂ ਉਹ ਇਸ ਪ੍ਰੋਗਰਾਮ ਦੇ ਵਿੱਚ ਕੀਤੀਆਂ ਜਾਣਗੀਆਂ। ਸੋ Dr. Murtaza ਦਾ ਸਵਾਗਤ ਕਰ ਲੈਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਸਵਾਗਤ ਹੈ ਜੀ।
Thank you ਜੀ, ਸ਼ੁਕਰੀਆ।
ਡਾਕਟਰ ਸਾਹਿਬ, ਪਿਛਲੇ ਹਫਤੇ ਅਸੀਂ Psoriasis ਦੀ ਗੱਲਬਾਤ ਕੀਤੀ ਸੀ ਤੇ ਬਹੁਤ ਸਾਰੇ ਉਹਦੇ ਰਿਲੇਟਡ ਕੁਐਸਚਨਸ ਵੀ ਆਉਣ ਲੱਗ ਗਏ ਹੈਗੇ ਨੇ ਕਿ ਅਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਆ ਹੋਰ ਤਰ੍ਹਾਂ ਜਿਹੜਾ ਇਲਾਜ ਕਰ ਸਕਦੇ ਹਾਂ, ਤੇ ਫਿਰ ਉਹਨਾਂ ਨੂੰ ਦੱਸਿਆ ਗਿਆ ਕਿ ਇਲਾਜ ਬਾਰੇ ਇੱਕ ਨਵਾਂ ਪ੍ਰੋਗਰਾਮ ਜਿਹੜਾ ਆਉਣਾ, ਕਿਉਂਕਿ ਇੱਕ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਸਾਡੇ ਤੋਂ ਸਾਰੀਆਂ ਚੀਜ਼ਾਂ ਕਵਰ ਨਹੀਂ ਕੀਤੀਆਂ ਜਾ ਸਕਦੀਆਂ, ਸੋ ਦੋ ਪ੍ਰੋਗਰਾਮ ਕਈ ਵਾਰੀ ਉਹ ਕਰਨੇ ਪੈ ਸਕਦੇ ਹੈਗੇ ਆ। ਸੋ ਪਿਛਲੇ ਹਫਤੇ ਇੱਕ ਥੋੜਾ ਜਿਹਾ ਜੇ ਰੀਕੈਪ ਸਾਡੇ ਪੇਸ਼ੈਂਟਸ ਜਿਹੜੇ ਨੇ ਜਾਂ ਕਲਾਇੰਟਸ ਨੇ ਜਾਂ ਜਿਹੜੇ ਸਾਡੇ ਵਿਊਅਰਸ ਨੇ ਉਹਨਾਂ ਨੇ ਨੂੰ ਦੱਸਣਾ ਹੋਵੇ ਤਾਂ ਇੱਕ ਵਾਰੀ ਥੋੜਾ ਜਿਹਾ ਦੱਸੀਏ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਕੀ ਕੁਝ ਡਿਸਕਸ ਕੀਤਾ ਸੀ।
ਹੂੰ Psoriasis ਐਗਜ਼ੀਮਾ ਦੀ ਇੱਕ ਅਹ, ਕਿਸਮ ਹੈ, ਲੇਕਿਨ ਐਗਜ਼ੀਮਾ ਦੀ ਐਕਚੁਅਲ ਕਿਸਮ ਨਹੀਂ ਹੈ। Psoriasis ਇੱਕ ਅਲੱਗਾ ਬਿਮਾਰੀ ਹੈ, ਤੁਸੀਂ ਇਹਨੂੰ ਐਗਜ਼ੀਮਾ ਵਰਗਾ ਸਮਝ ਸਕਦੇ ਹੋ। ਐਗਜ਼ੀਮਾ ਤੇ Psoriasis 'ਚ ਆਪਾਂ ਪਿਛਲੇ ਪ੍ਰੋਗਰਾਮ 'ਚ ਡਿਟੇਲ ਨਾਲ ਫਰਕ ਦੱਸਿਆ ਸੀਗਾ। Psoriasis ਹੁੰਦਾ ਇੱਕ ਵੈਲ ਡਿਫਾਈਨਡ, ਉਹਦੀ ਬਾਉਂਡਰੀਜ਼ ਵੈਲ ਡਿਫਾਈਨਡ ਹੁੰਦੀਆਂ ਨੇ ਔਰ ਉਹ ਯੂਜੂਅਲੀ ਕਾਰਨਰਸ ਤੇ ਹੁੰਦਾ। ਆਪਾਂ ਉਹਦੀਆਂ ਕਿਸਮਾਂ ਵੀ ਪਿਛਲੇ ਦਿਨਾਂ 'ਚ ਅਹ, ਪਿਛਲੇ ਪ੍ਰੋਗਰਾਮ 'ਚ ਡਿਸਕਸ ਕੀਤੀਆਂ ਸੀ। ਚਾਰ ਕਿਸਮਾਂ ਦਾ Psoriasis ਹੁੰਦਾ। ਇਹ ਰੈੱਡ ਨਿਸ਼ਾਨ ਬਣ ਜਾਂਦੇ ਨੇ ਔਰ ਇਚਿੰਗ ਕਰਦਾ, ਸਮ ਟਾਈਮ ਉਹਦੇ ਚੋਂ ਲਿਕੁਇਡ ਨਿਕਲਦਾ, ਸਮ ਟਾਈਮ ਨਹੀਂ ਨਿਕਲਦਾ। ਸਮ ਟਾਈਮ ਇਹ ਅਹ, ਇਹਦੇ ਨਾਲ ਆਰਥਰਾਈਟਸ ਵੀ ਹੁੰਦਾ ਹੈ, ਇਹਨੂੰ Psoriasis, ਆਰਥੋਸੋਰਾਈਸਿਸ ਕਹਿੰਦੇ ਹਾਂ ਅਸੀਂ। ਇਹਦੇ ਇਹਦੇ ਲਈ ਹੋਰ ਟ੍ਰੀਟਮੈਂਟ ਹੈ, ਜਿਹੜਾ ਆਮ Psoriasis ਉਹਦੇ ਲਈ ਹੋਰ ਟ੍ਰੀਟਮੈਂਟ ਹੈ। ਆਮ Psoriasis ਜਿਹੜਾ ਉਹ ਯੂਜੂਅਲੀ ਕਿਨਾਰਿਆਂ ਤੇ ਹੁੰਦਾ ਹੈ, ਕੰਨਾਂ ਦੀਆਂ ਲੋਆਂ ਦੇ ਪਿੱਛੇ, ਕੂਹਣੀਆਂ ਤੇ। ਇਹਦੀਆਂ ਚਾਰਾਂ ਕਿਸਮਾਂ ਚੋਂ ਪਹਿਲੀ ਜਿਹੜੀ ਕਿਸਮ ਹੈ ਉਹਦਾ ਨਾਮ ਗੁਟੇਟ ਹੈ, G U T A T E।
ਹੂੰ ਜੀ।
Guttate psoriasis ਜਿਹੜਾ ਉਹ ਛੋਟੇ, ਯਾਨੀ ਉਹ ਸ਼ੁਰੂ ਕਹਿ ਲਓ ਛੋਟੇ ਬੱਚਿਆਂ ਨੂੰ ਹੁੰਦਾ ਹੈ, ਸ਼ੁਰੂ ਦੀ ਏਜਸ 'ਚ ਹੁੰਦਾ ਹੈ, ਵੀਹ ਬਾਈ ਪੱਚੀ ਸਾਲ ਤੋਂ ਥੱਲੇ ਥੱਲੇ ਹੁੰਦਾ, ਸਮ ਟਾਈਮ ਛੇ ਮਹੀਨਿਆਂ ਦੇ ਬੱਚੇ ਨੂੰ ਵੀ ਹੋ ਜਾਂਦਾ। ਗੁਟੇਟ Psoriasis 'ਚ ਸਮਾਲ ਦਾਣੇ ਦਾਣੇ ਜੇ ਨਿਕਲਦੇ, ਰੈੱਡ ਪੈਚਸ ਟਾਈਪ ਛੋਟੇ ਛੋਟੇ ਬਣਦੇ ਨੇ ਔਰ ਉਹ ਇਚਿੰਗ ਕਰਦੇ ਨੇ, ਉਹਦਾ ਸਾਈਜ਼ ਸਮਾਲ ਹੁੰਦਾ। ਇਹ ਗੁਟੇਟ Psoriasis ਦੀ ਪਹਿਚਾਣ ਹੈ। ਦੂਸਰੀ ਕਿਸਮ ਦਾ Psoriasis ਜਿਹੜਾ ਹੁੰਦਾ ਉਹਨੂੰ ਪੁਸਟੂਲਰ ਕਹਿੰਦੇ ਨੇ। ਪੁਸਟੂਲਰ ਜਿਹੜਾ ਹੁੰਦਾ ਉਹ ਹੱਥਾਂ ਤੇ ਤੇ ਪੈਰਾਂ ਤੇ ਹੁੰਦਾ ਯੂਜੂਅਲੀ, ਯਾਨੀ ਇਹਨਾਂ ਜਗ੍ਹਾ ਤੇ, ਇੱਥੇ ਕਿਨਾਰਿਆਂ ਤੇ, ਇੱਧਰ, ਜਾਂ ਇਹ ਸਕਿਨ ਖਰਾਬ ਹੋ ਜਾਂਦੀ ਜਾਂ ਪੂਰਾ ਹੱਥ ਵੀ ਸਮ ਟਾਈਮ ਖਰਾਬ ਹੋ ਜਾਂਦਾ। ਪੈਰਾਂ ਦੇ ਕਿਨਾਰਿਆਂ ਤੇ ਹੁੰਦਾ, ਏੜੀਆਂ ਦੇ ਪਿੱਛੇ, ਇੱਧਰ ਉੱਧਰ, ਉਂਗਲੀਆਂ ਦੇ ਉੱਪਰ, ਕਿਨਾਰਿਆਂ ਕਿਨਾਰਿਆਂ ਤੇ। ਇਹ ਦੂਸਰੀ ਕਿਸਮ ਹੈ, ਇਹ ਯੂਜੂਅਲੀ ਕਾਫੀ ਪਪੂਲਰ ਹੈ, ਇਹ ਅਕਸਰ ਲੋਕਾਂ ਨੂੰ ਹੁੰਦੀ ਹੈ। ਤੀਸਰੀ ਜਿਹੜੀ ਕਿਸਮ ਹੈ ਉਹਨੂੰ ਕਹਿੰਦੇ ਨੇ ਇਨਵਰਸ Psoriasis। ਉਹੀ ਜਿਹੜੀ ਪਹਿਲੀ ਕਿਸਮ ਸੀ ਨਾ ਗੁਟੇਟ Psoriasis ਦੀ, ਉਹਨੂੰ ਹੀ ਤੁਸੀਂ ਸਵੀਅਰ ਕਰ ਲਓ, ਇਨਵਰਸ Psoriasis।
ਉਹ ਇਸ ਤਰ੍ਹਾਂ ਕਿ ਉਹ ਛੋਟੇ ਛੋਟੇ ਸਪੌਟਸ ਰੈੱਡ ਕਲਰ ਦੇ ਬਣਦੇ, ਇਹ ਜ਼ਰਾ ਬੜੇ ਸਪੌਟਸ ਰੈੱਡ ਕਲਰ ਦੇ ਬਣਦੇ। ਉਹਦੇ 'ਚ ਥੋੜੀ ਥੋੜੀ ਇਚਿੰਗ ਹੁੰਦੀ ਹੈ, ਇਹਦੇ 'ਚ ਜ਼ਿਆਦਾ ਇਚਿੰਗ ਹੁੰਦੀ ਹੈ, ਜਿਸਮ ਵੀ ਗਰਮ ਰਹਿੰਦਾ ਔਰ ਇਹ ਇਚਿੰਗ ਜਿਹੜੀ ਹੈ, ਅਕਸਰ ਤੁਹਾਡਾ ਦਿਲ ਕਰਦਾ ਕਿ ਮੈਂ ਰਗੜ ਦਿਆਂ ਇਹਨੂੰ, ਯਾਨੀ ਇਹ ਬੜੇ ਬੜੇ ਰੈੱਡ ਲੇਕਿਨ ਵੈਲ ਡਿਫਾਈਨਡ ਬਾਉਂਡਰੀਜ਼ ਹੁੰਦੀਆਂ ਬਾਉਂਡਰੀਜ਼ ਹੁੰਦੀਆਂ ਨੇ, ਯਾਨੀ ਉਹਨਾਂ ਦੇ ਕਿਨਾਰੇ ਡਿਫਾਈਨਡ ਹੁੰਦੇ ਨੇ, ਕੋਈ ਇੰਨਾ, ਕੋਈ ਇੰਨਾ, ਕੋਈ ਇੰਨਾ, ਕੋਈ ਇੰਨਾ, ਕਿਨਾਰਿਆਂ ਤੱਕ ਹੁੰਦਾ। ਉਸ ਤੋਂ ਅੱਗੇ ਫਿਰ ਥੋੜਾ ਸਹੀ ਪੈਚ ਹੋਏਗਾ, ਫਿਰ ਅੱਗੇ ਹੋਏਗਾ। ਇਹ ਇਹਨੂੰ ਕਹਿੰਦੇ ਨੇ ਇਨਵਰਸ Psoriasis. ਚੌਥੀ ਕਿਸਮ ਦਾ ਜਿਹੜਾ ਹੁੰਦਾ, ਉਹ ਇਰਿਥਰੋਡਰਮਿਕ Psoriasis ਹੁੰਦਾ। ਉਹ ਚੌਥੀ ਕੁਆਲਿਟੀ ਹੈ, ਕੁਆਲਿਟੀ ਤਾਂ ਨਹੀਂ ਹੈ, ਬਿਮਾਰੀ ਹੈ ਚੌਥੀ। ਉਹ ਸਾਰਿਆਂ ਤੋਂ ਸਵੀਅਰ ਹੁੰਦਾ। ਉਹ ਯੂਜੂਅਲੀ ਲੋਕਾਂ ਨੂੰ ਡਰੱਗਸ ਤੋਂ ਜਿਹੜੀ ਸਾਈਡ ਇਫੈਕਟ ਹੁੰਦੇ, ਉਹਦਾ ਹੁੰਦਾ, ਜਿਵੇਂ ਐਂਟੀ ਮਲੇਰੀਅਨ ਡਰੱਗਸ ਆਪਾਂ ਯੂਜ਼ ਕਰਦੇ ਹਾਂ, ਕਲੋਰੋਕੁਇਨ, ਉਹ ਹਾਈਡਰੋਕਸੀਕਲੋਰੋਕੁਇਨ ਆਪਾਂ ਅਕਸਰ ਬੁਖਾਰ ਲਈ ਉਹ ਦਿੰਦੇ ਹਾਂ, ਮਲੇਰੀਆ ਲਈ ਉਹ ਦਵਾਈ ਦਿੱਤੀ ਜਾਂਦੀ ਹੈ, ਉਹਦੇ ਇੰਜੈਕਸ਼ਨ ਵੀ ਦਿੱਤੇ ਜਾਂਦੇ, ਉਹਦੀਆਂ ਗੋਲੀਆਂ ਵੀ ਦਿੱਤੀਆਂ ਜਾਂਦੀਆਂ ਹਾਈਡਰੋਕਸੀਕਲੋਰੋਕੁਇਨ ਦੀਆਂ। ਉਹਦੇ ਸਾਈਡ ਇਫੈਕਟਸ ਦੇ ਤੌਰ ਤੇ ਉਹ ਚੌਥੀ ਕਿਸਮ ਦਾ ਜਿਹੜਾ ਆਪਣਾ Psoriasis ਹੈ, ਉਹ ਹੁੰਦਾ। ਇਹਨਾਂ ਚਾਰਾਂ ਕਿਸਮਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਗੰਦਾ Psoriasis ਹੈ, ਉਹ ਚੌਥੀ ਕਿਸਮ ਦਾ ਹੈ।
ਓਕੇ
ਕਿਸੇ ਵੀ ਸਾਈਡ ਇਫੈਕਟ ਹੁੰਦਾ, ਖੁਦ ਵੀ ਹੋ ਸਕਦਾ ਔਰ ਉਹਦੇ ਸਾਈਡ ਇਫੈਕਟਸ ਤੋਂ ਵੀ ਹੋ ਸਕਦਾ। ਹੁਣ ਇਹਨਾਂ ਚਾਰਾਂ 'ਚ ਜਿਹੜੀ ਇੱਕ ਬੇਸਿਕ ਕਾਮਨ ਫੈਕਟਰ ਹੈ, ਜਿਹਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ, ਕਿ ਗਰਮ ਚੀਜ਼ ਕੋਈ ਨਹੀਂ ਖਾਣੀ ਤੇ ਬਾਈ ਚੀਜ਼, ਬਾਦੀ ਜਿਹਨੂੰ ਕਹਿੰਦੇ, ਤੁਸੀਂ ਬਾਈ ਕਹਿੰਦੇ ਹੋ, ਬਾਈ ਚੀਜ਼ ਕੋਈ ਨਹੀਂ ਖਾਣੀ।
ਬਾਈ, ਹਾਂਜੀ।
ਗਰਮ ਚੀਜ਼ ਤੋਂ ਮੁਰਾਦ ਹੈ ਕਿ ਗਰਮ ਪਾਣੀ ਵੀ ਨਹੀਂ ਪੀਣਾ, ਗ੍ਰੀਨ ਟੀ ਵੀ ਨਹੀਂ ਪੀਣੀ, ਚਾਹ ਵੀ ਨਹੀਂ ਪੀਣੀ, ਕਾਫੀ ਵੀ ਨਹੀਂ ਪੀਣੀ।
ਓਕੇ।
ਕੈਫੀਨ ਤੋਂ ਵੀ ਇਹ ਟ੍ਰਿਗਰ ਹੁੰਦਾ। ਜਿਹੜੇ ਟ੍ਰਿਗਰਸ ਆ ਨਾ ਇਹਦੇ, ਜਿਹੜੇ ਇਹਨੂੰ ਤੇਜ਼ ਕਰਦੇ Psoriasis ਨੂੰ, ਉਹਨਾਂ 'ਚ ਇੱਕ ਕੈਫੀਨ ਵੀ ਹੈ, ਚਾਹ ਕਾਫੀ, ਇੱਕ ਉਹਦੇ 'ਚ ਸਮੋਕਿੰਗ ਵੀ ਹੈ, ਇਹ ਵੀ ਆਪਾਂ ਪਿਛਲੇ ਪ੍ਰੋਗਰਾਮ 'ਚ ਡਿਸਕਸ ਕੀਤਾ ਸੀ।
ਹੂੰ ਕਿਹਾ ਸੀ, ਬਿਲਕੁਲ,
ਇਹਦੇ 'ਚ ਅਲਕੋਹਲ ਵੀ ਹੈ, ਉਹ ਵੀ ਇਹਨੂੰ ਟ੍ਰਿਗਰ ਕਰਦਾ ਹੈ, ਇਹਨੂੰ ਤੇਜ਼ ਕਰਦਾ ਹੈ Psoriasis ਨੂੰ। ਫਿਰ ਇਹਦੇ 'ਚ ਨਟਸ ਵੀ ਹੈ, ਉਹ ਵੀ ਗਰਮ ਹੁੰਦੇ ਆਬਵੀਅਸਲੀ, ਨਟਸ ਖਾਓਗੇ ਤੇ ਉਹਦੇ ਨਾਲ ਟ੍ਰਿਗਰ ਹੋਏਗਾ। ਫਿਰ ਇਹਦੇ 'ਚ ਕੋਲਡ ਵੈਦਰ ਵੀ ਹੈ, ਠੰਡ ਵਾਲੇ ਇਲਾਕਿਆਂ 'ਚ ਜ਼ਿਆਦਾ ਹੁੰਦਾ, ਠੰਡ ਇਹਨੂੰ ਟ੍ਰਿਗਰ ਕਰਦੀ ਹੈ। ਲੇਕਿਨ ਗਰਮ ਪਾਣੀ ਨਾਲ ਨਹਾਉਣਾ ਵੀ ਇਹ ਟ੍ਰਿਗਰ ਹੁੰਦਾ ਹੈ, ਗਰਮ ਪਾਣੀ ਨਾਲ ਵੀ ਨਹੀਂ ਤੁਸੀਂ ਨਹਾਉਣਾ। ਇਹਦੀ ਕਾਜ਼ਸ ਅਨਨੋਨ ਨੇ ਹੁਣ ਤੱਕ ਕਿ ਹੁੰਦਾ ਕਿਉਂ ਹੈ, ਲੇਕਿਨ ਮੋਟੀ ਮੋਟੀ ਜਿਹੜੀ ਕਾਜ਼ਸ ਹੈ, ਉਹਨਾਂ 'ਚ ਇਹੀ ਆਈ ਹੈ ਕਿ ਇਹ ਯੂਜੂਅਲੀ ਇਨਹੈਰਿਟਡ ਹੁੰਦਾ, ਯਾਨੀ ਇਨਹੈਰੀਟੈਂਸ 'ਚ ਤੁਹਾਡੇ ਬਾਪ ਦਾਦਾ 'ਚ, ਪੜਦਾਦਾ 'ਚ ਕਿਸੇ ਨੂੰ ਹੋਇਆ, ਮਾਂ ਦੇ ਸਾਈਡ ਤੋਂ ਕਿਸੇ ਨੂੰ ਜਾਂ ਬਾਪ ਦੀ ਸਾਈਡ ਤੋਂ ਕਿਸੇ ਨੂੰ ਹੋਇਆ ਹੁੰਦਾ ਤੇ ਉਹ ਤੁਹਾਡੇ 'ਚ ਆ ਜਾਂਦਾ। ਯੂਜੂਅਲੀ ਇਹ ਥਰਡ ਨਸਲ 'ਚ ਆਉਂਦਾ ਹੈ, ਯਾਨੀ ਦਾਦੇ ਨੂੰ ਹੋਇਆ ਤੇ ਅੱਗੋਂ ਉਹਦੇ ਗ੍ਰੈਂਡਸਨ ਨੂੰ ਹੋਏਗਾ ਜਾਂ ਗ੍ਰੈਂਡ ਡਾਟਰ ਨੂੰ, ਇਹ ਯੂਜੂਅਲੀ ਹੁੰਦਾ। ਇਹ ਇਨਹੈਰਿਟਡ ਅਕਸਰ ਹੁੰਦਾ। ਇਹਦੀ ਮੋਸਟ ਆਫ the causes, ਜਿਹੜੀ ਸਭ ਤੋਂ ਅਥੈਂਟਿਕ ਕਾਜ਼ ਹੈ ਨਾ, ਉਹ ਹੈ ਕਿ ਇਨਹੈਰਿਟਡ ਹੈ। ਦੂਸਰੀ ਇਹਦੀ ਜਿਹੜੀ ਕਾਜ਼ ਹੈ, ਉਹ ਅਸੀਂ ਦੇਖਦੇ ਕੋਲਡ ਵੈਦਰ, ਕੋਲਡ ਇਲਾਕਿਆਂ 'ਚ ਜ਼ਿਆਦਾ ਹੁੰਦਾ, ਜਿੱਥੇ ਆਪਾਂ ਨੂੰ ਸਨ ਨਹੀਂ ਮਿਲਦਾ ਅਕਸਰ। ਜਿਵੇਂ ਇੱਥੇ ਆਪਾਂ ਨੂੰ ਕਦੀ ਕਦੀ ਸਨ ਮਿਲਦਾ, ਧੁੱਪ ਕਦੀ ਕਦੀ ਨਜ਼ਰ ਆਉਂਦੀ। ਜਿਹੜੇ ਲੋਕ ਧੁੱਪ 'ਚ ਜ਼ਿਆਦਾ ਫਿਰਦੇ ਆ, ਉਹਨਾਂ ਲੋਕਾਂ ਨੂੰ ਇਹ ਘੱਟ ਹੁੰਦਾ।
ਦੇਖੋ, ਅਕਸਰ ਆਪਾਂ ਕਹਿੰਦੇ ਹਾਂ ਧੁੱਪ ਜਿਹੜੀ ਹੈ ਉਹ ਸਕਿਨ ਨੂੰ ਜਲਾ ਦਿੰਦੀ ਹੈ, ਉਹਦੇ ਯੂਵੀ ਹੁੰਦੀ ਹੈ, ਉਹ ਯੂਵੀ ਇਹਨੂੰ ਜਲਾਉਂਦੀ ਹੈ। ਉਹ ਇਹਦਾ ਇਲਾਜ ਹੈ ਧੁੱਪ 'ਚ ਖੜੇ ਹੋਣਾ।
ਕਿਉਂਕਿ ਸਾਰੀਆਂ ਚੀਜ਼ਾਂ ਦਾ ਬੈਲੈਂਸ ਜਿਹੜਾ ਉਹ ਹੋਣਾ ਚਾਹੀਦਾ ਹੈ। ਜੇ ਠੰਡ ਹੈਗੀ ਹੈ ਤਾਂ ਗਰਮੀ ਵੀ ਚਾਹੀਦੀ ਹੈ, ਜੇ ਗਰਮੀ ਹੈ ਤਾਂ ਠੰਡ ਵੀ ਚਾਹੀਦੀ ਹੈ। ਹੁਣ ਜੇ ਕੋਈ ਸੂਰਜ ਦੀ ਰੋਸ਼ਨੀ ਦੇ ਵਿੱਚ ਜ਼ਿਆਦਾ ਟਾਈਮ ਰਹਿੰਦਾ ਤਾਂ ਉਹਨੂੰ ਗਰਮੀ ਦੀ ਵੀ ਲੋੜ ਹੈ, ਉਹਨੂੰ ਠੰਡ ਦੀ ਵੀ ਲੋੜ ਹੈਗੀ ਹੈ। ਉਹਦੇ ਨਾਲ ਹੋਰ ਬਿਮਾਰੀਆਂ ਹੋ ਸਕਦੀਆਂ ਨੇ। ਜ਼ਰੂਰੀ ਨਹੀਂ ਕਿ ਇਹ psoriasis ਹੀ ਹੋਵੇ, ਪਰ ਹੋਰ ਬਿਮਾਰੀਆਂ ਵੀ ਹੋ ਸਕਦੀਆਂ ਨੇ।
ਹੋ ਸਕਦੀਆਂ। ਉਹ ਸਕਿਨ ਬਰਨ ਹੋ ਜਾਂਦਾ, ਸਨ ਬਰਨ ਹੋ ਜਾਂਦਾ, ਸਨ ਬਰਨ ਨਾਲ ਵੀ psoriasis ਹੋ ਜਾਂਦਾ ਕਈ ਵਾਰੀ, ਯਾਨੀ ਉਹਦੇ ਨਾਲ ਵੀ ਹੋ ਸਕਦਾ। ਬਰਨ ਨਹੀਂ ਹੁੰਦੇ ਨਾ ਤੁਸੀਂ, ਐਵਰੇਜ ਹਰ ਚੀਜ਼ ਦਾ ਇਤਦਾਲ, ਹਰ ਚੀਜ਼ ਦੀ ਨਾਰਮੈਲਸੀ, ਨਾਰਮਲ ਰਹਿਣਾ ਮੇਨਟੇਨ ਕਰਨਾ ਚਾਹੀਦਾ ਹਰ ਚੀਜ਼ ਨੂੰ। ਇਹ ਨਹੀਂ ਹਰ ਵਕਤ ਤੁਸੀਂ ਧੁੱਪੇ ਖੜੋਤੇ ਰਹੋ। ਜੇ ਧੁੱਪ ਫ੍ਰੀ ਲੱਭ ਗਈ ਹੈ ਤੇ ਉਹ ਹਰ ਵਕਤ ਧੁੱਪੇ। ਫਿਰ ਇਹਦਾ ਸਭ ਤੋਂ ਅੱਛੀ ਦਵਾਈ ਜਿਹੜੀ ਹੈ ਨਾ, ਇਹਨੂੰ ਰੋਕਣ ਦੀ ਦਵਾਈ ਹੈ, ਉਹ ਹੈ ਵਿਟਾਮਿਨ ਡੀ। ਵਿਟਾਮਿਨ ਡੀ ਇਹਦੀ ਦਵਾਈ ਕਿਉਂ ਹੈ? ਵਿਟਾਮਿਨ ਡੀ ਇਹਦੀ ਇਸ ਤੋਂ ਦਵਾਈ, ਦੇਖੋ ਧੁੱਪ 'ਚ ਵੀ ਤਾਂ ਵਿਟਾਮਿਨ ਡੀ ਆਉਂਦਾ ਨਾ। ਵਿਟਾਮਿਨ ਡੀ ਤੁਹਾਡਾ ਇੱਕ ਗਰੋਥ ਹੁੰਦੀ ਹੈ ਸੈਲਸ ਦੀ। ਵੀ ਐਕਚੁਅਲੀ ਹੈ ਕੀ ਹੈ psoriasis? ਇਹ ਆਪਾਂ ਪਿਛਲੇ ਪ੍ਰੋਗਰਾਮ 'ਚ ਡਿਟੇਲ ਨਾਲ ਦੱਸਿਆ ਸੀ, ਮੈਂ ਸ਼ਾਰਟ ਕਰਕੇ ਥੋੜਾ ਦੱਸਦਾ। ਇਹ ਤੁਹਾਡੇ ਸੈਲਸ ਦੀ ਗਰੋਥ ਹੈ, ਆਟੋ ਇਮਿਊਨ ਡਿਜ਼ੀਜ਼ ਕਹਿ ਲਓ ਇਹਨੂੰ। ਯਾਨੀ ਤੁਹਾਡਾ ਜਿਹੜੀ ਬਾਡੀ ਦੇ ਸੈਲਸ ਹੈ ਨਾ, ਇਹ ਵਾਲੇ ਛੋਟੇ ਛੋਟੇ ਟਾਈਨੀ ਸੈਲਸ ਆ ਸਾਰੇ ਬਾਡੀ ਦੇ, ਇਹ ਆਪਣੇ ਆਪ ਤੇਜ਼ੀ ਨਾਲ ਗਰੋ ਹੋਣਾ ਸ਼ੁਰੂ ਹੋ ਜਾਂਦੇ। ਜਦੋਂ ਤੁਹਾਡੇ ਸੈਲਸ ਗਰੋ ਹੁੰਦੇ ਹਨ ਤੇ ਤੁਹਾਡੇ ਅੰਦਰ ਹੀ ਬਾਡੀ ਕਹਿੰਦੀ ਹੈ ਇਹ ਜ਼ਿਆਦਾ ਹੋ ਗਏ ਹੈ, ਇਹ ਡੈੱਡ ਸੈਲਸ ਵੱਧ ਰਹੇ ਨੇ। ਉਹ ਜਿਹੜੇ ਗਰੋ ਹੁੰਦੇ ਨੇ ਫਰੈਸ਼ ਸੈਲਸ, ਉਹ ਉਹਨਾਂ ਨੂੰ ਛੱਡ ਕੇ ਜਿਹੜੇ ਦੂਸਰੇ ਹੁੰਦੇ ਨੇ ਉਹਨਾਂ ਨੂੰ ਉਹ ਮਾਰਨਾ ਸ਼ੁਰੂ ਕਰ ਦਿੰਦਾ। ਉਹ ਜਦੋਂ ਉਹਨਾਂ ਨੂੰ ਮਾਰਦਾ, ਐਕਚੁਅਲੀ ਉਹ ਫਰੈਸ਼ ਸੈਲਸ ਹੀ ਹੁੰਦੇ ਨੇ, ਉਹ ਡੈੱਡ ਸੈਲਸ ਤੇ ਹੋਏ ਨਹੀਂ ਹੁੰਦੇ।
ਜੀ।
ਉਹ ਇੱਕ ਟੀ ਸੈਲਸ ਹੁੰਦੇ ਨੇ ਜਿਹੜੇ ਤੇਜ਼ੀ ਨਾਲ ਗਰੋ ਹੋ ਰਹੇ ਕਰ ਰਹੇ ਹੁੰਦੇ ਨੇ ਸੈਲਸ ਨੂੰ। ਉਹ ਉਹਨਾਂ ਨੂੰ ਆਪੇ ਹੀ ਤੁਹਾਡਾ ਇਮਿਊਨ ਸਿਸਟਮ ਉਹਨਾਂ ਨੂੰ ਕਿਲ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਉਹਨਾਂ ਨੂੰ ਜ਼ਿਆਦਾ ਕਿਲ ਕਰਦਾ, ਜ਼ਿਆਦਾ ਸੈੱਲ ਦੀ ਗਰੋਥ ਹੁੰਦੀ ਹੈ, ਬਾਡੀ ਕਹਿੰਦੀ ਹੈ ਹੋਰ ਸੈੱਲ ਗਰੋਥ ਕਰੋ। ਜਦੋਂ ਉਹ ਜ਼ਿਆਦਾ ਗਰੋਥ ਹੁੰਦੀ ਹੈ ਤੇ ਉਹ ਜ਼ਿਆਦਾ ਆਟੋ ਇਮਿਊਨ ਸਿਸਟਮ ਨਾਲ ਤੁਹਾਡੀ ਬਾਡੀ ਉਹਨੂੰ ਸੈਲਸ ਨੂੰ ਕਿਲ ਕਰਦੀ, ਉਨੇ ਹੀ ਜ਼ਖਮ ਫਿਰ ਵੱਧਦੇ ਜਾਂਦੇ, ਵੱਧਦੇ ਜਾਂਦੇ, ਇਚਿੰਗ ਵੱਧਦੀ ਜਾਂਦੀ, ਰੈਸ਼ ਵੱਧਦੀ ਜਾਂਦੀ, ਡਾਟਸ ਵੱਧਦੇ ਜਾਂਦੇ। ਫਿਰ ਤੁਸੀਂ ਉਹਨੂੰ ਰਗੜਦੇ ਹੋ, ਫਿਰ ਉਹਦੇ ਚੋਂ ਪਾਣੀ ਨਿਕਲਦਾ, ਖੂਨ ਨਿਕਲਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਇਹਨੂੰ ਇਨਕਰੀਜ਼ ਕਰਦੀਆਂ। ਤੇ ਇਹ ਇਹਨੂੰ ਰੋਕਣ ਲਈ, ਸੈੱਲ ਗਰੋਥ ਨੂੰ ਰੋਕਣ ਲਈ ਵਿਟਾਮਿਨ ਡੀ ਕਾਫੀ ਇਫੈਕਟਿਵ ਹੈ, ਲੇਕਿਨ ਉਹ ਇਹਦਾ ਇਲਾਜ ਨਹੀਂ ਹੈ। ਇਹਦਾ ਇਲਾਜ ਜਿਹੜਾ ਉਹ ਤੁਹਾਨੂੰ ਇਲਾਜ ਹੀ ਕਰਨਾ ਪੈਣਾ। ਤੁਸੀਂ ਹੋਰ ਕਿਸੇ ਵੀ ਸਿਸਟਮ 'ਚ ਜਾਂਦੇ ਹੋ, ਮੈਂ ਦੇਖਿਆ ਉਹਨਾਂ ਕੋਲ ਇਹਦਾ ਸੋਲੂਸ਼ਨ ਹੀ ਕੋਈ ਨਹੀਂ ਹੈਗਾ।
ਜੀ।
Psoriasis ਦਾ ਸੋਲੂਸ਼ਨ ਉਹ ਇਹੀ ਉਹਨਾਂ ਦੇ ਕੋਲੇ ਕਿ ਆਇੰਟਮੈਂਟ ਲਾ ਦਿਓ।
ਬਿਲਕੁਲ ਡਾਕਟਰ ਸਾਹਿਬ, ਕਈ ਵਾਰੀ ਲੋਕ ਕਹਿ ਦਿੰਦੇ ਆ ਕਿ ਵੈਸਲੀਨ ਲਾ ਸਕਦੇ ਆ ਅਸੀਂ, ਕੋਈ ਹੋਰ ਚੀਜ਼ਾਂ ਲਾ ਸਕਦੇ ਆ। ਸੋ ਉਹ ਬਹੁਤ ਸਾਰੇ ਸਵਾਲ ਵੀ ਆ ਜਾਂਦੇ ਕਿ ਕੀ ਕੀਤਾ ਜਾ ਸਕਦਾ।
ਇਹ ਇਹ ਆਇੰਟਮੈਂਟ ਲਾਣਾ ਇਹਦਾ ਕੋਈ ਇਲਾਜ ਨਹੀਂ ਹੈ। ਇਹ ਇਹਦਾ ਵਕਤੀ ਤੁਹਾਨੂੰ ਹੀਲਿੰਗ ਇਫੈਕਟ ਹੈ, ਵਕਤੀ ਤੌਰ ਤੇ ਤੁਹਾਨੂੰ ਹੀਲ ਕਰ ਦਿੰਦਾ, ਲੇਕਿਨ ਅੰਦਰੋਂ ਤੇ ਨਹੀਂ ਨਾ ਖਤਮ ਹੋਇਆ। ਤੁਹਾਡੇ ਆਟੋਇਮਿਊਨ ਸਿਸਟਮ ਨੂੰ ਤਾਂ ਟਰੀਟ ਨਹੀਂ ਕੀਤਾ ਗਿਆ ਨਾ। ਤੁਸੀਂ ਆਟੋਇਮਿਊਨ ਸਿਸਟਮ ਨੂੰ ਕਰੈਕਟ ਕਰੋ, ਔਰ ਆਟੋਇਮਿਊਨ ਸਿਸਟਮ ਨੂੰ ਕਰੈਕਟ ਕਰਨ ਦੀ ਕਿਸੇ ਕੋਲ ਕੋਈ ਦਵਾਈ ਨਹੀਂ ਹੈਗੀ ਸਿਵਾਏ ਹੋਮਿਓਪੈਥੀ। ਇਹ ਸਾਰੇ ਗੱਲਾਂ ਕਰਦੇ ਨੇ ਐਵੇਂ ਇੱਧਰਲੀਆਂ ਉੱਧਰਲੀਆਂ, ਠੀਕ ਹੋ ਜਾਊਗਾ।
ਕਿਸੇ ਉਹ ਆਪ ਕਈ ਡਾਕਟਰ ਦੱਸ ਦਿੰਦੇ ਨੇ ਕਿ ਨਹੀਂ ਠੀਕ ਹੋਣਾ, ਸੌਰੀ। ਬਹੁਤ ਸਾਰੇ ਪੇਸ਼ੈਂਟਸ ਜਿਨ੍ਹਾਂ ਕੋਲ ਦਸ ਦਸ ਸਾਲ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ, ਉਹ ਉਹੀ ਉਹ ਆਇੰਟਮੈਂਟਸ ਦੇ ਦਿੰਦੇ ਨੇ, ਕੋਈ ਸਟੀਰਾਇਡਸ ਦੇ ਦਿੰਦੇ ਨੇ, ਗੁਜ਼ਾਰਾ ਹੋ ਰਿਹਾ ਉਹਨਾਂ ਦਾ, ਬਸ ਠੀਕ ਨਹੀਂ ਹੋ ਰਿਹਾ। ਕਈ ਲੋਕਾਂ ਦਾ ਤਾਂ ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਾਰੀ ਕਿ ਸਿਰਫ ਅੱਖਾਂ ਛੱਡ ਕੇ ਬਾਕੀ ਹਰ ਜਗ੍ਹਾ ਤੇ ਆ, ਹਰ ਜਗ੍ਹਾ ਤੇ ਪੂਰਾ ਫੇਸ ਭਰਿਆ, ਪੂਰਾ ਸਿਰ ਭਰਿਆ ਹੋਇਆ, ਛਿਲਕੇ ਉਤਰਦੇ, ਵਾਈਟ ਸਿਲਵਰੀ ਸਕੇਲਸ ਉਤਰਦੇ ਨੇ, ਫਲੇਕਸ ਉਤਰਦੇ ਨੇ।
ਹੂੰ
ਉਹ ਤੁਸੀਂ ਮਤਲਬ ਉੱਥੇ ਬੈਠ ਨਹੀਂ ਸਕਦੇ, ਤੁਹਾਡੇ ਕੋਲ ਬੈਠਾ ਨਹੀਂ ਜਾਂਦਾ ਬੰਦੇ ਦੇ ਕੋਲ।
ਪਰ
ਤੇ ਮੇਰਾ ਬਸ ਨਹੀਂ ਚੱਲਦਾ ਮੈਂ ਸਾਰਿਆਂ ਨੂੰ ਇਹ ਦਵਾਈ ਦੱਸ ਦਿਆਂ ਔਰ ਸਾਰੇ ਘਰ ਬੈਠੇ ਠੀਕ ਹੋ ਜਾਣੇ, ਮਰਜ਼ ਪੂਰੀ ਦੁਨੀਆ ਤੋਂ ਮੁੱਕ ਜਾਏ।
ਹੂੰ
ਇਹਦੀ ਇਹਦੀ ਬਹੁਤ ਅੱਛੀ ਅੱਛੀਆਂ ਦਵਾਈਆਂ, ਆਪਾਂ ਪਹੁੰਚ ਗਏ ਦਵਾਈਆਂ ਦੇ ਟਾਈਮ ਤੱਕ ਕਿ ਨਹੀਂ ਹਲੇ?
ਜੀ ਬਿਲਕੁਲ। ਅ, ਆਪਾਂ ਦਵਾਈਆਂ ਜਿਹੜੀਆਂ, ਕਿਉਂਕਿ ਆਪਾਂ ਦਵਾਈਆਂ ਦੇ ਨਾਲ ਨਾਲ ਹੋਰ ਚੀਜ਼ਾਂ ਵੀ ਜਿਹੜੀਆਂ ਡਿਸਕਸ ਕਰ ਰਹੇ ਹੈਗੇ ਆ ਕਿ ਹੋਰ ਕੀ ਕੁਝ ਹੋ ਸਕਦਾ ਹੈ, ਜੇ ਸਕ੍ਰੈਚ ਕਰਦੇ ਆ ਤਾਂ ਸਪਰੈਡ ਹੋ ਸਕਦਾ।
ਅੱਜ ਦਵਾਈਆਂ ਦੱਸ ਕੇ ਜਾਣਾ।
ਬਹੁਤ ਸਾਰੇ ਲੋਕ ਇਹ ਵੀ ਸਵਾਲ ਪੁੱਛਦੇ ਨੇ ਕਿ ਜਦੋਂ ਸਕ੍ਰੈਚ ਕਰਦੇ ਆ, ਕਈ ਵਾਰੀ ਹੁੰਦਾ ਨਾ ਸਕ੍ਰੈਚ ਨਾ ਕਰੋ, ਇੱਕ ਜਗ੍ਹਾ ਤੇ ਸਕ੍ਰੈਚ ਕੀਤਾ ਦੂਜੀ ਜਗ੍ਹਾ ਤੇ ਤੇ ਆ ਜਾਏਗਾ, ਸੋ ਉਹਦੇ ਨਾਲ ਵੀ ਕੋਈ ਇੰਪੈਕਟ ਪੈਂਦਾ ਕਿ ਕਿੰਨੀ ਸਕ੍ਰੈਚ ਤੁਹਾਨੂੰ ਹੋ ਰਹੀ ਹੈ ਕਿ ਇਹ ਸਾਰੀਆਂ, ਕਿਉਂਕਿ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਇਹ ਵੀ ਡਿਸਕਸ ਕੀਤਾ ਸੀਗਾ ਕਿ ਇਹ ਕੋਈ ਲਾਗ ਦੀ ਛੂਤ ਦੀ ਬਿਮਾਰੀ ਨਹੀਂ ਹੈਗੀ, ਇਹ ਇੱਕ ਬੰਦੇ ਤੋਂ ਦੂਜੇ ਪਰਸਨ ਤੱਕ ਨਹੀਂ ਜਾਂਦੀ ਹੈਗੀ।
ਨਹੀਂ ਹੈਗੀ, ਨਹੀਂ ਜਾਂਦੀ। ਇਹ ਸਕ੍ਰੈਚ ਕਰਨ ਕੋਲ ਬੰਦਾ ਜਿਹਨੂੰ ਖਾਰਿਸ਼ ਹੋ ਰਹੀ ਹੈ, ਜਿਹਨੂੰ ਸਕ੍ਰੈਚ ਕਰਨ ਨੂੰ ਦਿਲ ਕਰ ਰਿਹਾ, ਉਹਦਾ ਤਾਂ ਵਿਚਾਰੇ ਦਾ ਉਹਨੂੰ ਉਖਾੜਨ ਨੂੰ ਦਿਲ ਕਰਦਾ ਨਾ ਉਸ ਜਗ੍ਹਾ ਨੂੰ, ਉਹਨੂੰ ਸਕੂਨ ਹੀ ਉਦੋਂ ਆਉਂਦਾ ਜਦੋਂ ਸਕ੍ਰੈਚ ਕਰਦਾ। ਲੇਕਿਨ ਉਹ ਸਕ੍ਰੈਚ ਕਰਨ ਨਾਲ ਆਬਵੀਅਸਲੀ ਸਕਿਨ ਡੈਮੇਜ ਹੁੰਦੀ ਹੈ ਤੇ ਉਹ ਨਾ ਕਰੇਗਾ। ਤੁਸੀਂ ਉਹਨੂੰ ਜਿੰਨਾ ਮਰਜ਼ੀ ਉਹਦੇ ਹੱਥ ਪੈਰ ਬੰਨ੍ਹ ਦਿਓ, ਕਿਵੇਂ ਰੋਕੋਗੇ ਉਹਨੂੰ? ਉਹਦੇ ਉੱਪਰ ਆਇੰਟਮੈਂਟ ਲਗਾਓ। ਆਇੰਟਮੈਂਟ ਦਾ ਫਾਰਮੂਲਾ ਮੈਂ ਦੱਸ ਦਿੰਦਾ, ਦੋ ਤਰ੍ਹਾਂ ਦੀਆਂ ਆਇੰਟਮੈਂਟਸ ਬਣ ਸਕਦੀਆਂ ਨੇ।
ਜੀ।
ਤੁਸੀਂ ਕੋਕੋਨਟ ਆਇਲ ਲਵੋ, ਉਹਦੇ ਵਿੱਚ ਸੀ ਇੱਕ ਹੋਮਿਓਪੈਥਿਕ ਦੀ ਮੈਡੀਸਨ ਹੈ calendula Q, mother tincture calendula, coconut oil 'ਚ ਮਿਕਸ ਕਰ ਲਓ ਔਰ ਉਹ ਜਿਸਮ ਤੇ ਲਗਾਓ ਜਿੱਥੇ ਵੀ ਤੁਹਾਡੇ ਹੈ।
ਓਕੇ।
ਉਹਦੇ 'ਚ ਵੈਜ਼ਲੀਨ ਮਿਕਸ ਕਰ ਲਓ, ਪੈਟਰੋਲੀਅਮ ਜੈਲੀ ਲੈ ਲਓ ਔਰ ਉਹਦੇ 'ਚ ਇਕੁਅਲ ਕੁਆਂਟੀਟੀ 'ਚ ਜਿੰਨੀਆਂ ਕੈਲੰਡੂਲਾ ਪਾਣਾ ਓਨਾ ਕੋਕੋਨਟ ਆਇਲ ਪਾ ਲਓ।
ਹੂੰ ਜੀ।
ਕੈਲੰਡੂਲਾ ਦੀ ਇੱਕ ਬੋਤਲ ਪਾ ਲਓ ਉਹਦੇ 'ਚ, ਕਿਊ ਦੀ ਮਦਰ ਟਿੰਕਚਰ ਦੀ ਐਡੀ ਕੁ ਬੋਤਲ ਹੋਏਗੀ, ਉਸ ਹਿਸਾਬ ਨਾਲ ਉਸ ਤੋਂ ਡਬਲ ਪੈਟਰੋਲੀਅਮ ਜੈਲੀ ਲੈ ਲਓ, ਓਨਾ ਕੁ ਕੋਕੋਨਟ ਆਇਲ ਪਾ ਕੇ ਉਹਨੂੰ ਮਿਕਸ ਕਰ ਲਓ।
ਸਾਰੀਆਂ ਚੀਜ਼ਾਂ।
ਹਾਂਜੀ, ਉਹਨੂੰ ਮਿਕਸ ਕਰ ਲਿਆ ਔਰ ਉਹਨੂੰ ਜਿਸਮ ਤੇ ਉੱਥੇ ਲਾ ਲਓ। ਅਗਰ ਤੁਸੀਂ ਇੱਕ ਹੋਰ ਕੰਮ ਕਰ ਲਓ, ਜੇ ਤੁਸੀਂ ਥੋੜ੍ਹਾ ਜਿਹਾ ਇਚਿੰਗ ਬਰਦਾਸ਼ਤ ਕਰ ਸਕਦੇ ਹੋ ਸੂਈਆਂ ਚੁਭਣ ਵਾਲੀ, ਤੇ ਉਹਦੇ 'ਚ ਜਿੰਨਾ ਤੁਸੀਂ ਕੈਲੰਡੂਲਾ ਦੀ ਦਵਾਈ ਪਾਈ ਹੈ ਓਨਾ ਹੀ ਤੁਸੀਂ ਉਹਦੇ ਵਿੱਚ ਉਹ ਪਾ ਦਿਓ ਤਾਰਾ ਮੀਰਾ ਦਾ ਤੇਲ, ਜਿਹਨੂੰ ਆਪਾਂ ਕਹਿੰਦੇ ਆ ਕੌੜੀ ਸਰੋਂ ਦਾ ਤੇਲ, ਉਹਦੇ 'ਚ ਮਿਕਸ ਕਰਕੇ ਉਹਦੀ ਆਇੰਟਮੈਂਟ ਬਣਾ ਲਓ।
ਹੂੰ
ਬੜੀ ਜ਼ਬਰਦਸਤ ਆਇੰਟਮੈਂਟ ਹੈ, ਕੋਈ ਜ਼ਰੂਰਤ ਨਹੀਂ ਕਿਸੇ ਡਾਕਟਰ ਕੋਲ ਆਇੰਟਮੈਂਟ ਲੈਣ ਦੀ। ਉਹ ਐਂਟੀਬਾਇਓਟਿਕਸ ਨੇ, ਸਟੀਰਾਇਡਸ ਨੇ, ਉਹਨਾਂ ਨੇ ਉਲਟਾ ਨੁਕਸਾਨ ਵੀ ਤਾਂ ਦੇਣਾ ਨਾ ਕਿਸੇ ਹੋਰ ਚੀਜ਼ ਲਈ। ਉਹ ਆਇੰਟਮੈਂਟ ਬਣਾ ਕੇ ਤੇ ਉਹਨੂੰ ਜਿੱਥੇ ਜਿੱਥੇ ਤੁਹਾਡੇ ਜ਼ਖਮ ਆ ਉੱਥੇ ਲਗਾਓ। ਪਲੱਸ ਇਹਨੂੰ ਅੰਦਰੋਂ ਹੀਲ ਕਰੋ। ਅੰਦਰੋਂ ਹੀਲ ਕਰਨ ਦਾ ਇੱਕ ਫਾਰਮੂਲਾ ਤੁਸੀਂ ਹੋਰ ਸੁਣ ਲਓ।
ਹੂੰ
ਇਹ ਮੋਸਟ ਆਫ the cases 'ਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਕੇਸਿਸ 'ਚ ਇਫੈਕਟਿਵ ਹੈ ਫਾਰਮੂਲਾ। ਇੱਕ ਤੇ ਆਰ ਤੇਰਾਂ ਇਹਦੀ ਦਵਾਈ ਹੈ, ਉਹ ਤੁਸੀਂ ਯੂਜ਼ ਕਰਨੀ ਸ਼ੁਰੂ ਕਰੋ, ਦਸ ਡ੍ਰੌਪਸ ਤਿੰਨ ਟਾਈਮਸ, ਨੰਬਰ ਇੱਕ।
ਜੀ।
ਨੰਬਰ ਦੋ, ਤੁਸੀਂ ਚਾਰ ਦਵਾਈਆਂ ਲਿਆ ਕੇ ਘਰ ਰੱਖ ਲਓ। ਇੱਕ ਸਲਫਰ ਦੋ ਸੌ, ਦੂਸਰੀ ਆਰਸੈਨਿਕਮ ਆਇਓਡਾਈਡ ਇੱਕ ਐਮ, ਤੀਸਰੀ ਸੋਰਾਈਨਮ ਇੱਕ ਐਮ, ਸੋਰਾਈਨਮ ਇੱਕ ਐਮ ਔਰ ਚੌਥੀ ਸਲੀਸ਼ੀਆ ਇੱਕ ਐਮ। ਪੰਜਵੀਂ ਇੱਕ ਹੋਰ ਦਵਾਈ ਲਿਆ ਕੇ ਰੱਖ ਲਓ, ਕਾਲੀ ਆਰਸ, ਕਾਲੀ ਆਰਸ ਉਹਦਾ ਨਾਮ ਹੈ, ਉਹ ਦੋ ਸੌ। ਇਹ ਪੰਜਾਂ ਦਵਾਈਆਂ ਨੂੰ ਤੁਸੀਂ ਸਲਫਰ ਤੋਂ ਸ਼ੁਰੂ ਕਰੋ, ਪੰਜ ਡ੍ਰੌਪਸ ਪਹਿਲੇ ਦਿਨ ਲਵੋ। ਜੇ ਕਿਸੇ ਨੂੰ ਬਹੁਤ ਸਵੀਅਰ ਹੈ ਤੇ ਉਸ ਤੋਂ ਬਾਅਦ ਦੁਪਹਿਰ, ਸ਼ਾਮ, ਰਾਤ ਕਰਕੇ ਐਵੇਂ ਪੰਜੇ ਦਵਾਈਆਂ ਇੱਕ ਇੱਕ ਵਾਰੀ ਦਿਨ ਚ ਲੈ ਲੈਣ। ਜਦੋਂ ਤੁਹਾਨੂੰ ਫਰਕ ਪੈਣਾ ਸ਼ੁਰੂ ਕਰਦੇ, ਫਿਰ ਇਹਨਾਂ ਨੂੰ ਪੰਜਾਂ ਦਿਨਾਂ ਦਵਾਈਆਂ ਨੂੰ ਪੰਜ ਦਿਨਾਂ ਚ ਲਵੋ। ਯਾਨੀ ਇੱਕ ਪਹਿਲੀ ਦਵਾਈ ਜਿਹੜੀ ਆ, ਉਹ ਤੁਸੀਂ ਪਹਿਲੇ ਦਿਨ ਲਵੋ, ਪੰਜ ਡ੍ਰੌਪਸ ਦਿਨ ਚ ਇੱਕ ਵਾਰੀ ਕਿਸੇ ਵਕਤ ਵੀ ਲੈ ਲਈ, ਦੂਸਰੀ ਅਗਲੇ ਦਿਨ, ਤੀਸਰੀ ਅਗਲੇ ਦਿਨ, ਚੌਥੀ ਅਗਲੇ ਦਿਨ, ਪੰਜਵੀਂ ਅਗਲੇ ਦਿਨ, ਇਹ ਛੇਵੇਂ ਦਿਨ ਫਿਰ ਪਹਿਲੀ ਦਵਾਈ ਸ਼ੁਰੂ ਕਰ ਦਿਓ, ਤੁਹਾਡਾ Psoriasis ਨਹੀਂ ਰਹਿੰਦਾ। ਇਹਦੇ 'ਚ ਇੱਕ ਹੋਰ ਵੀ ਦਵਾਈ ਬਹੁਤ ਅੱਛੀ ਹੈ ਜਿਹੜੀ ਦਿਨ 'ਚ ਤਿੰਨ ਵਾਰੀ ਵੀ ਲਈ ਜਾ ਸਕਦੀ ਹੈ, ਉਹਦਾ ਨਾਮ ਹੈ ਆਰਸੈਨਿਕਮ ਅਲਬਮ ਦੋ ਸੌ। ਉਹਦੇ ਪੰਜ ਡ੍ਰੌਪਸ ਤੁਸੀਂ ਇੱਕ ਵਾਰੀ ਦਿਨ 'ਚ ਲੈ ਲਓ, ਉਹ ਇਨਫ ਹੈ ਪੰਜ ਡ੍ਰੌਪਸ ਇੱਕ ਵਾਰੀ ਦਿਨ 'ਚ ਲੈਣਾ। ਬਹੁਤ ਸਵੀਅਰ ਕੇਸਿਸ 'ਚ ਤਿੰਨ ਡ੍ਰੌਪਸ ਦੋ ਤਿੰਨ ਟਾਈਮਸ ਲੈ ਲਓ, ਅਦਰਵਾਈਜ਼ ਪੰਜ ਡ੍ਰੌਪਸ ਇੱਕ ਵਾਰੀ ਦਿਨ 'ਚ ਕਾਫੀ ਹੈ। ਇਹਦੀ ਇੱਕ ਹੋਰ ਬੜੀ ਅੱਛੀ ਦਵਾਈ ਹੈ, ਉਹ ਹੁਣ ਅੱਗੇ ਸਿੰਪਟਮਸ ਦੇ ਹਿਸਾਬ ਨਾਲ ਇਹ ਸਾਰੀਆਂ ਦਵਾਈਆਂ ਨੇ ਇਹਦੀ। ਉਹ ਉਸ ਦਵਾਈ ਦਾ ਨਾਮ ਹੈ ਗ੍ਰੇਫਾਈਟਸ। ਜਿਨ੍ਹਾਂ ਲੋਕਾਂ ਨੂੰ ਗੋਲ ਗੋਲ ਪੈਚਸ ਹੁੰਦੇ ਨਾ, ਵੈਲ ਡਿਫਾਈਨਡ, ਛੋਟੇ, ਵੱਡੇ, ਦਰਮਿਆਨੇ, ਐਡੇ ਐਡੇ ਐਡੇ, ਉਹਨਾਂ ਨੂੰ ਗ੍ਰੇਫਾਈਟਸ ਦੋ ਸੌ ਦਵਾਈ ਬਹੁਤ ਸੂਟ ਕਰੇਗੀ। ਪੰਜ ਡ੍ਰੌਪਸ ਉਹਦੇ ਦਿਨ 'ਚ ਇੱਕ ਵਾਰੀ ਲੈ ਲਓ, ਕਿਸੇ ਇੱਕ ਵਾਰੀ। ਇਕੱਠੀਆਂ ਦਵਾਈਆਂ ਨਹੀਂ ਇਹ ਲੈਣੀਆਂ, ਇਹਨਾਂ ਨੂੰ ਜੋੜ ਕੇ ਵੀ ਨਹੀਂ ਲੈਣਾ। ਬੈਟਰ ਹੈ ਕਿ ਉਹ ਜਿਹੜੀਆਂ ਪਹਿਲੇ ਦਸੀਆਂ ਉਸ ਤੋਂ ਜ਼ਿਆਦਾ ਸਟਰੋਂਗ ਨੇ, ਉਹ ਇੱਕ ਦਿਨ 'ਚ ਇੱਕ ਵਾਰੀ, ਅਗਲੇ ਦਿਨ 'ਚ ਦੂਸਰੀ, ਅਗਲੇ ਦਿਨ 'ਚ ਤੀਸਰੀ, ਅਗਲੇ ਦਿਨ ਚੌਥੀ, ਅਗਲੇ ਦਿਨ ਪੰਜਵੀਂ, ਛੇਵੇਂ ਦਿਨ ਫਿਰ ਪਹਿਲੀ, ਉਹ ਇਸ ਤਰ੍ਹਾਂ ਰਿਪੀਟ ਕਰਦੇ ਰਹਿਣ। ਲੈਣੀਆਂ ਤੁਸੀਂ ਹਮੇਸ਼ਾ ਜਾਂ ਫਰਾਂਸ ਦੀ ਦਵਾਈ ਲੈਣੀ ਹੈ ਜਾਂ ਜਰਮਨੀ ਦੀ ਦਵਾਈ ਲੈਣੀ ਹੈ। These are best medicines. India 'ਚ ਵੀ ਬਹੁਤ ਅੱਛੀ ਕੋਈ ਕੰਪਨੀਆਂ ਨੇ, ਜੇ ਤੁਸੀਂ ਅਫੋਰਡ ਜ਼ਿਆਦਾ ਨਹੀਂ ਕਰਦੇ ਤੇ india ਦੀ ਐਸ ਬੀ ਐਲ ਕੰਪਨੀ ਹੈ, ਹੋਰ ਇੱਕ ਦੋ ਕੰਪਨੀਆਂ ਬਹੁਤ ਅੱਛੀਆਂ, ਉਹਨਾਂ ਦੀ ਲੈ ਸਕਦੇ ਹੋ। ਲੇਕਿਨ ਬੈਸਟ ਇਹ ਹੈ ਕਿ ਤੁਸੀਂ ਫਰਾਂਸ ਔਰ ਜਰਮਨੀ ਦੀ ਸ਼ਵਾਬੇ ਦੀ ਦਵਾਈ ਲਵੋ ਜਾਂ ਰੈਕਵੈਗ ਦੀ ਦਵਾਈ ਲਵੋ ਜਾਂ ਬੋਇਰੋਨ ਦੀ ਦਵਾਈ ਲਵੋ। ਮੈਂ ਇਹੀ ਯੂਜ਼ ਕਰਦਾ। ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਲੈ ਕੇ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਅਗਰ ਤੁਹਾਡੇ ਖਾਲੀ ਇਚਿੰਗ ਹੁੰਦੀ ਹੈ ਤੇ ਫਿਰ ਆਰਸੈਨਿਕਮ ਅਲਬਮ ਦੀ ਦਵਾਈ ਹੈ, ਸਲਫਰ ਉਸ ਇਚਿੰਗ ਨੂੰ ਦੂਰ ਕਰੇਗੀ। ਹੋਰ ਵੀ ਬਹੁਤ ਸਾਰੀ ਇਹਦੀ ਇੱਕ ਲੰਬੀ ਲਿਸਟ ਹੈ ਇਹਦੀ ਦਵਾਈਆਂ ਦੀ। ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਸਟੇਜ ਤੇ ਹੋ ਤੇ ਕਿਸ ਕਿਸਮ ਦਾ ਤੁਹਾਨੂੰ Psoriasis ਹੈ, ਪਹਿਲੀ ਕਿਸਮ ਦਾ, ਦੂਸਰੀ ਕਿਸਮ ਦਾ, ਤੀਸਰੀ ਕਿਸਮ ਦਾ, ਚੌਥੀ ਕਿਸਮ ਦਾ। ਇਹਨਾਂ ਚਾਰਾਂ ਚੋਂ ਜਿਹੜੀ ਕਿਸਮ ਦਾ, ਉਹਦੀ ਉਹ ਐਗਜ਼ੈਕਟ ਦਵਾਈ ਲਵੋਗੇ ਤੇ ਉਹ ਤੁਹਾਨੂੰ ਫੌਰੀ ਰਿਜ਼ਲਟ ਮਿਲੇਗਾ। ਅਗਰ ਤੁਹਾਨੂੰ ਕੁਝ ਪਤਾ ਨਹੀਂ ਹੈ ਤੇ ਤੁਸੀਂ ਇਹ ਜਿਹੜੀਆਂ ਮੈਂ ਦੱਸੀਆਂ ਦਵਾਈਆਂ, ਪਹਿਲੇ ਜਿਹੜੀਆਂ ਪੰਜ ਦਵਾਈਆਂ ਦੱਸੀਆਂ, ਇਹ ਲੈ ਕੇ ਇਸਤੇਮਾਲ ਕਰਨੀਆਂ ਸ਼ੁਰੂ ਕਰ ਦਿਓ, ਪਲੱਸ ਨਾਲ ਆਰ ਤੇਰਾਂ ਤੇ ਆਰਸੈਨਿਕਮ ਐਲਬਮ।
ਇਹ ਲੈਣੀ ਸ਼ੁਰੂ ਕਰ ਦਿਓ, ਤੁਹਾਡਾ psoriasis ਨਹੀਂ ਰਹਿੰਦਾ ਇਨਸ਼ਾਅੱਲਾ।
ਹੂੰ ਡਾਕਟਰ ਸਾਹਿਬ, ਬੈਸਟ ਫੂਡ ਕਿਹੜੇ ਹੋ ਸਕਦੇ ਆ? ਕਿਉਂਕਿ ਕਈ ਵਾਰੀ ਹੁੰਦਾ ਕਿ ਹੁਣ ਅਸੀਂ ਖਾਣਾ ਕੀ ਆ, ਕੀ ਖਾਈਏ, ਕੀ ਨਾ ਖਾਈਏ, ਸਾਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਫੂਡ ਟ੍ਰਿਗਰ ਕਰ ਰਿਹਾ, ਕਿਹੜਾ ਫੂਡ ਬੈਸਟ ਰਿਜ਼ਲਟ ਜਿਹੜਾ ਉਹ ਦੇ ਰਿਹਾ।
ਪਤਾ ਹੈ, ਮੈਂ ਮੈਂ ਮੇਜਰ ਇਹਦੀ ਕਲਾਸੀਫਿਕੇਸ਼ਨ ਕਰ ਤੇ ਦਿੱਤੀ ਸ਼ੁਰੂ ਚ।
ਹੂੰ
ਤੁਸੀਂ ਇੱਕ ਬਾਏ ਫੂਡਸ ਨਹੀਂ ਖਾਣੀਆਂ।
ਹੂੰ
ਬਾਏ ਚ ਛੋਲੇ ਚਨੇ ਆਉਂਦੇ ਆ, ਪਾਲਕ ਸਾਗ ਆਉਂਦਾ, ਗੋਭੀ ਆਉਂਦੀ ਹੈ, ਆਲੂ ਆਉਂਦੇ, ਚਾਵਲ ਆਉਂਦੇ ਆ, ਇਹ ਬਾਏ ਫੂਡਸ ਨੇ, ਬੈ ਵਾਲੀਆਂ ਜਿਹਨੂੰ ਕਹਿੰਦੇ, ਉਹ ਫੂਡਸ ਤੋਂ ਤੁਸੀਂ ਅਵੋਇਡ ਕਰਨਾ ਜਿੰਨਾ ਹੋ ਸਕੇ।
ਹੂੰ
ਬਰੋਕਲੀ ਆਉਂਦੀ ਹੈ, ਬਰੋਕਲੀ ਵੀ ਐਕਚੁਅਲੀ ਗੋਭੀ ਹੈ, ਬਰੋਕਲੀ ਗੋਭੀ ਦੀ ਹੀ ਛੋਟੀ ਕਿਸਮ ਹੈ ਤੇ ਉਹਨੂੰ ਅਸੀਂ ਸਮਝਦੇ ਬੜੀ ਫਾਇਦੇਮੰਦ ਹੈ, ਅਸੀਂ ਕਹਿੰਦੇ ਬਰੋਕਲੀ ਇਕੱਲੀ ਖਾਂਦੇ ਰਹੋ ਹਰ ਵਕਤ, ਉਹ ਵੀ ਬੈ ਹੈ।
ਹੂੰ ਛੋਟੀ ਕਿਸਮ।
ਇੱਕ ਤੇ ਬਾਈ ਨਹੀਂ ਖਾਣੀਆਂ, ਦੂਸਰੀਆਂ ਤੁਸੀਂ ਉਹ ਚੀਜ਼ਾਂ ਨਹੀਂ ਖਾਣੀਆਂ ਜਿਹੜੀਆਂ ਗਰਮ ਆ, ਅੱਗ ਲਾਉਂਦੀਆਂ, ਜਿਵੇਂ ਅੰਡੇ ਆ। ਫਿਰ ਤੁਸੀਂ ਉਹ ਚੀਜ਼ਾਂ ਨਹੀਂ ਖਾਣੀਆਂ ਜਿਹੜੀਆਂ ਜਿਹਦੇ 'ਚ ਕੈਫੀਨ ਹੈ, ਜਿਵੇਂ ਕੌਫੀ ਹੈ, ਚਾय ਹੈ, ਇਹਨਾਂ 'ਚ ਕੈਫੀਨ ਹੈ। ਇਹਨੂੰ ਜਦੋਂ ਲਓਗੇ ਤੁਸੀਂ ਉਹ ਟ੍ਰਿਗਰ ਕਰੇਗਾ। ਜਦੋਂ ਤੁਸੀਂ ਪਾਲਕ ਸਾਗ ਖਾਓਗੇ ਟ੍ਰਿਗਰ ਕਰੇਗਾ, ਜਦੋਂ ਤੁਸੀਂ ਚਨੇ ਖਾਓਗੇ ਟ੍ਰਿਗਰ ਕਰੇਗਾ। ਨਟਸ ਜਿਹੜੇ ਨੇ ਹੁਣ ਪਿਸਤੇ ਹੈ, ਪਿਸਟੈਸ਼ੀਓ, ਵਾਲਨਟਸ ਹੈ, ਦੂਸਰੇ ਕੋਈ ਨਟਸ ਹੈ, ਉਹ ਸਾਰਿਆਂ 'ਚ ਇੱਕ ਕੁਆਲਿਟੀ ਹੈ ਕਿ ਉਹ ਗਰਮ ਹੋਣਗੇ।
ਹੂੰ
ਉਹ ਜਿਹੜੀ ਵੀ ਚੀਜ਼ ਤਾਕਤ ਵਾਲੀ ਹੋਏਗੀ ਉਹ ਹੀਟਡ ਹੋਏਗੀ, ਹੀਟ ਕਰੇਗੀ ਤੁਹਾਡੇ ਜਿਸਮ ਦੇ ਅੰਦਰ।
ਹੀਟ ਹੋਏਗੀ।
ਜਿਹੜੀ ਚੀਜ਼ ਹੀਟ ਕਰੇ, ਹੱਤਾ ਕਿ ਗਰਮ ਪਾਣੀ ਨਾਲ ਤੁਸੀਂ ਨਹਾਉਣਾ ਵੀ ਨਹੀਂ, ਗਰਮ ਪਾਣੀ ਪੀਣਾ ਵੀ ਨਹੀਂ, ਗਰਮ ਪਾਣੀ ਵਾਲੀ ਕੋਈ ਚੀਜ਼ ਨਹੀਂ ਲੈਣੀ ਜਿਹੜੀ ਗਰਮ ਹੈ।
ਹੂੰ
ਫੂਡ ਵੀ ਠੰਡੀ ਠੰਡੀ ਖਾਇਆ ਕਰੋ।
ਹੂੰ
ਇਹਨਾਂ ਨੂੰ ਆਈਸਕ੍ਰੀਮ ਠੀਕ ਹੈ, ਲੇਕਿਨ ਆਈਸਕ੍ਰੀਮ ਦੀ ਤਾਸੀਰ ਗਰਮ ਹੁੰਦੀ ਹੈ, ਉਹ ਤੇ ਗੱਲ ਹੈ, ਉਹ ਖਰਾਬ ਹੋ ਗਈ।
ਤਾਸੀਰ ਗਰਮ ਹੁੰਦੀ ਹੈ, ਜਿਵੇਂ ਆਈਸ ਦੀ ਤਾਸੀਰ ਗਰਮ, ਪਰ ਉਹਦੇ ਨਾਲ ਬੈਸਟ ਫੂਡ ਜਿਹੜਾ ਆ, ਜਿਵੇਂ ਫਿਸ਼, ਕਈ ਲੋਕ ਪੁੱਛਦੇ ਆ ਕਿ ਖਾਧੀ ਜਾ ਸਕਦੀ ਹੈ ਕਿ ਨਹੀਂ ਖਾਧੀ ਜਾ ਸਕਦੀ ਹੈ।
ਨਹੀਂ, ਠੰਡੀ ਚੀਜ਼ਾਂ ਖਾਣੀਆਂ ਨਹੀਂ, ਨਹੀਂ ਖਾਧੀ ਜਾ ਸਕਦੀ।
ਨਹੀਂ ਖਾਧੀ ਜਾ ਸਕਦੀ।
ਫਿਸ਼ ਗਰਮ ਹੈ ਨਾ ਤਾਸੀਰ ਉਹਦੀ, ਉਹ ਨਹੀਂ ਖਾਧੀ।
ਹੂੰ
ਪ੍ਰੌਨਸ ਨਹੀਂ ਖਾਧੇ ਜਾ ਸਕਦੇ, ਗਰਮ ਹੈ।
ਹੂੰ
ਸੀ ਫੂਡ ਸਾਰੀ ਗਰਮ ਹੈ। ਬੜੇ ਹੀ ਇਹਤਿਆਤ ਨਾਲ ਕੋਈ ਛੇ ਮਹੀਨੇ ਇਹ ਕੰਮ ਕਰ ਲੈਣ, ਸਿਰਫ ਇਹਤਿਆਤ ਨਾਲ।
ਹੂੰ
ਛੇ ਮਹੀਨੇ ਬਾਅਦ ਉਹੀ ਛੇ ਦਵਾਈਆਂ ਰੱਖ ਲੈਣ, ਫਿਰ ਉਹ ਹਫਤੇ 'ਚ ਇੱਕ ਲੈਣੀ, ਯਾਨੀ ਛੇਵੇਂ ਹਫਤੇ ਪਹਿਲੀ ਦੀ ਵਾਰੀ ਆਏਗੀ। ਉਹੀ ਸਿਸਟਮ ਕਰਦੇ ਰਹਿਣ, ਹਫਤੇ 'ਚ ਇੱਕ ਵਾਰੀ ਸੁਬਹ ਸੁਬਹ ਲੈ ਲਈ, ਫਿਰ ਜੋ ਮਰਜ਼ੀ ਖਾਓ।
ਕਿਉਂਕਿ ਸਾਰਿਆਂ ਦੇ ਵਿੱਚ ਸੇਮ ਜਿਹੜੇ ਨੇ ਉਹ ਸਿੰਪਟਮ ਨਹੀਂ ਹੋਣਗੇ, ਜਿਵੇਂ ਤੁਸੀਂ ਕਿਹਾ ਕਿ ਕਈਆਂ ਦੇ ਗੋਲ ਸਰਕਲ ਹੋ ਸਕਦੇ ਆ, ਕਈਆਂ ਦੇ ਡਿਫਰੈਂਟ ਤਰ੍ਹਾਂ ਦੇ ਪੈਚਸ ਹੋ ਸਕਦੇ ਆ, ਡਿਫਰੈਂਟ ਏਰੀਆਜ਼ ਜਿਹੜੇ ਹੋ ਸਕਦੇ ਆ।
ਹਾਂ ਹਾਂ ਹੂੰ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖ ਕੇ ਫੇਰ ਤੁਸੀਂ ਉਸ ਤਰ੍ਹਾਂ ਦੀ ਦਵਾਈ ਲੈ ਸਕਦੇ ਆ। ਹੁਣ ਤੁਸੀਂ ਸਾਰੀਆਂ ਦਵਾਈਆਂ ਦੱਸ ਦਿੱਤੀਆਂ ਕਿ ਇਹ ਲਈਆਂ ਜਾ ਸਕਦੀਆਂ ਨੇ, ਇਹ ਸਾਰੀਆਂ ਮਿਕਸ ਵੀ ਕੀਤੀਆਂ ਜਾ ਸਕਦੀਆਂ?
ਉਸ ਤਰ੍ਹਾਂ ਨਹੀਂ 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 ਨਹੀਂ, ਇਹ ਸਾਰੀਆਂ ਦਵਾਈਆਂ ਇੱਕ ਦੂਸਰੇ ਤੋਂ ਆਪੋਜ਼ਿਟ ਨੇ।
ਇੱਥੇ ਇਹ ਇਹ ਧਿਆਨ ਚ ਰੱਖੋ। ਹਾਂਜੀ,
ਇਸੇ ਤੋਂ ਹੀ ਤਾਂ ਮੈਂ ਦੱਸਿਆ ਕਿ ਇੱਕ ਇੱਕ ਦਿਨ, ਇੱਕ ਅਗਲੇ ਦਿਨ, ਇੱਕ ਅਗਲੇ ਦਿਨ।
ਇਹ ਦਿਨ ਅਗਲੇ ਦਿਨ, ਓਕੇ,
ਇਹ ਗਲਤੀ ਬਿਲਕੁਲ ਨਹੀਂ ਕਰਨੀ। ਪਹਿਲੇ ਤਾਂ ਬਿਹਤਰ ਹੈ ਕਿ ਜਿਹੜੇ ਕੋਈ ਮੇਰੇ ਨਾਲ ਕੰਟੈਕਟ ਕਰ ਸਕਦੇ, ਮੈਨੂੰ ਮਿਲ ਸਕਦੇ ਹੋ, ਉਹ ਮੇਰੇ ਕੋਲੋਂ ਪੂਰੀ ਡਿਟੇਲ ਆਪਣੀ ਦੱਸ ਕੇ ਤੇ ਮੇਰੇ ਕੋਲ ਐਗਜ਼ੈਕਟ ਦਵਾਈ ਪੁੱਛ ਲੈਣ ਉਹਦੀ, ਜਾਂ ਅਸੀਂ ਉਹਨਾਂ ਨੂੰ ਭੇਜ ਦਿਆਂਗੇ ਫਾਰਮੂਲਾ ਬਣਾ ਕੇ।
ਜ਼ਰੂਰ ਕਰੋ। ਹਾਂਜੀ ਜੀ ਜੀ।
ਲੇਕਿਨ ਅਗਰ ਤੁਸੀਂ ਇਹ ਨਹੀਂ ਕਰ ਸਕਦੇ ਤੇ ਇਹ ਵਾਲਾ ਇਸ ਤਰੀਕੇ ਨਾਲ ਕਰੋ, ਗਰਮ ਚੀਜ਼ਾਂ ਸਾਰੀਆਂ ਛੱਡ ਦਿਓ, ਵਿਟਾਮਿਨ ਡੀ ਲਵੋ, ਸੂਰਜ ਦੇ ਵਿੱਚ ਬੈਠਣਾ ਸ਼ੁਰੂ ਕਰੋ ਜਿੰਨਾ ਕੁ ਹੋ ਸਕਦਾ, ਜਿੰਨਾ ਕੁ ਫਿਰ ਸਕਦੇ ਹੋ ਸੂਰਜ 'ਚ। ਠੰਡੇ ਇਲਾਕਿਆਂ ਤੋਂ ਗਰਮ ਇਲਾਕਿਆਂ ਵੱਲ ਚਲੇ ਜਾਓ। ਬਹੁਤ ਸਾਰੇ ਲੋਕਾਂ ਨੂੰ ਮੈਂ ਦੇਖਿਆ ਨਿਊਯਾਰਕ ਤੋਂ ਮਾਈਗ੍ਰੇਟ ਕਰਕੇ ਅਟਲਾਂਟਾ ਚਲੇ ਗਏ, ਅਗਸਟਾ ਚਲੇ ਗਏ, ਫਲੋਰੀਡਾ ਚਲੇ ਗਏ, ਜਿੱਥੇ ਮੈਂ ਰਹਿੰਦਾ ਸੀ ਅਗਸਟਾ।
ਹੂੰ
ਉਹ ਬਹੁਤ ਸਾਰੇ ਲੋਕ ਉੱਥੇ ਮੈਨੂੰ ਮਿਲੇ, ਕਹਿੰਦੇ ਅਸੀਂ ਨਿਊਯਾਰਕ ਤੋਂ ਆਏ ਹੀ ਇਸ ਲਈ ਹਾਂ ਕਿ ਉੱਥੇ ਸਾਡੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਗਈ ਸੀ। ਕੁਝ ਲੋਕਾਂ ਨੂੰ ਹਾਰਟ ਦਾ ਇਸ਼ੂ ਹੋ ਗਿਆ ਸੀ। ਠੰਡ ਬਹੁਤ ਹੈ ਉੱਥੇ ਵੀ ਜ਼ਾਹਿਰ ਹੈ, ਤੇ ਤੁਸੀਂ ਠੰਡੇ ਇਲਾਕੇ ਤੋਂ ਕਿਸੇ ਗਰਮ ਇਲਾਕੇ 'ਚ, ਰੱਬ ਨੇ ਰੋਜ਼ੀ ਦੇਣੀ, ਉੱਥੇ ਵੀ ਦੇ ਦੇਣੀ, ਉੱਥੇ ਵੀ ਦੇ ਦੇਣੀ।
ਜੀ
ਗਰਮ ਇਲਾਕੇ ਚਲੇ ਜਾਓ, ਬਹੁਤ ਗਰਮ ਨਾ ਚਲੇ ਜਾਓ ਕਿਤੇ, ਤੁਸੀਂ ਆਸਟ੍ਰੇਲੀਆ ਦੇ ਉੱਪਰ ਵਾਲੇ ਇਲਾਕੇ 'ਚ ਚਲੇ ਜਾਣ ਜਾਂ ਵੈਸਟ ਅਫਰੀਕਾ ਚਲੇ ਜਾਓ,
ਜੀ, ਜਿੱਥੇ ਰਿਹਾ ਜਾ ਸਕਦਾ, ਕਿਉਂਕਿ ਉੱਥੇ ਜਿਹੜੇ ਬੋਰਨ ਆ ਉਹ ਉਸ ਨੂੰ ਸਮਝ ਸਕਦੇ ਆ, ਉੱਥੇ ਰਹਿ ਸਕਦੇ ਆ, ਪਰ ਜਿਹੜੇ ਮਾਈਗ੍ਰੈਂਟ ਇਮੀਗ੍ਰੈਂਟ ਹੈਗੇ ਨੇ ਉਹ ਜਾਂਦੇ ਨੇ ਤੇ ਫਿਰ ਉਹਨਾਂ ਦੇ ਲਈ ਤਕਲੀਫ ਜਿਹੜੀ ਆ ਉਹ ਹੋ ਸਕਦੀ ਹੈ
ਉੱਥੇ ਰੰਗ ਹੀ ਹਾਂ ਮੈਨੇਜ ਕਰਕੇ ਜਿਹੜਾ ਇਲਾਕਾ ਹੋਵੇ, ਥੋੜੀ ਜਿਹੀ ਸਰਦੀ ਪਵੇ, ਬਹੁਤਾ ਤੁਹਾਨੂੰ ਠੰਡਾ ਮੌਸਮ ਨਾ ਮਿਲੇ, ਜਿਵੇਂ ਸਾਨੂੰ ਇੱਥੇ ਹਰ ਵਕਤ।
ਉੱਥੇ।
ਅਸੀਂ ਅੱਜ ਵੀ ਡਿਸਕਸ ਕਰ ਰਹੇ ਸੀ ਕਿ ਮਈ ਆ ਗਿਆ ਤਾਂ ਠੰਡ ਜਾ ਹੀ ਨਹੀਂ ਰਹੀ, ਅੱਜ ਫੇਰ ਸਰਦੀ ਹੋ ਗਈ।
ਠੰਡ ਜਾਣੀ
ਕੱਲ ਅਸੀਂ ਆਪਣੇ ਹੀਟਰ ਹੂਟਰ ਲੁਕਾਏ ਸੀ, ਅੱਜ ਫੇਰ ਕੱਢ ਲਓ।
ਫਿਰ ਕਰ। ਸੋ ਇਹ ਜੀ ਪਤਾ ਨਹੀਂ ਲੱਗਦਾ ਕਿ ਵੈਦਰ ਕਿਸ ਤਰ੍ਹਾਂ ਦਾ ਜਾਵੇ, ਪਰ ਉਮੀਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਇਸ ਬਿਮਾਰੀ ਤੋਂ ਕੋਈ ਪੀੜਿਤ ਹੈਗੇ ਨੇ ਉਹਨਾਂ ਦੇ ਲਈ ਇਹ ਜਾਣਕਾਰੀ ਜਿਹੜੀ ਆ ਉਹ ਫਾਇਦੇਮੰਦ ਹੋਵੇਗੀ।
ਹਾਂਜੀ,
ਡਾਕਟਰ ਸਾਹਿਬ, ਅੱਜ ਦੇ ਲਈ ਕੀ ਮੈਸੇਜ ਹੈ ਜੀ?
ਆਮੀਨ। ਇਹ ਮੈਸੇਜ ਬਾਅਦ ਚ ਦੇਣਾ, ਪਹਿਲੇ ਇਹ ਜਿਹੜੇ ਲੋਕ ਜਿਹੜੇ ਜਿਹੜੇ ਲੋਕ ਠੀਕ ਹੁੰਦੇ ਜਾਣ ਇਸ ਬਿਮਾਰੀ ਤੋਂ, ਠੀਕ ਤਾਂ ਤੁਸੀਂ ਹੋ ਜਾਣਾ ਡੈਫੀਨਿਟਲੀ, ਜਿਹੜੇ ਜਿਹੜੇ ਲੋਕ ਇਸ ਤੋਂ ਠੀਕ ਹੁੰਦੇ ਜਾਣ, ਉਹ psoriasis ਵਾਲੇ ਬੰਦਿਆਂ ਨੂੰ ਲੱਭ ਕੇ ਉਹਨਾਂ ਨੂੰ ਇਹ ਦਵਾਈ ਦੇਣ। ਇਹ ਤੁਹਾਡੇ ਲਈ ਮੈਸੇਜ ਆ ਮੇਰਾ। ਉਹ ਉਹਨਾਂ ਨੂੰ ਠੀਕ ਕਰਨ। ਬਹੁਤ ਗੰਦੀ ਬਿਮਾਰੀ ਆ, ਬੰਦੇ ਕੋਲੋਂ ਬਰਦਾਸ਼ਤ ਨਹੀਂ ਹੁੰਦੀ। ਪਲੀਜ਼ ਉਹਨਾਂ ਬੰਦਿਆਂ ਨੂੰ ਲੱਭ ਕੇ ਇਹ ਮੈਸੇਜ ਦਿਓ, ਮੇਰੀ ਇਹੀ ਰਿਕੁਐਸਟ ਹੈ ਤੁਹਾਨੂੰ। ਔਰ ਬਲਕਿ ਹੋ ਸਕੇ ਤਾਂ ਕੋਈ ਖਰੀਦ ਨਹੀਂ ਸਕਦਾ ਤਾਂ ਉਹਨੂੰ ਖਰੀਦ ਕੇ ਦਿਓ। ਜੇ ਕੋਈ ਤੁਸੀਂ ਨਹੀਂ ਖਰੀਦ ਸਕਦੇ ਤਾਂ ਮੇਰੇ ਕੋਲੋਂ ਲੈ ਕੇ ਉਹਨੂੰ ਦੇ ਦਿਓ, ਮੈਂ ਫ੍ਰੀ ਦੇ ਦਿਆਂਗਾ, ਫ੍ਰੀ ਆਫ ਕਾਸਟ। ਤੁਸੀਂ ਇਸ ਬਿਮਾਰੀ ਨੂੰ ਜਿੰਨਾ ਹੋ ਸਕੇ ਆਪਣੇ ਸਰਕਲ ਚੋਂ, ਆਪਣੇ ਇਰਦ ਗਿਰਦ, ਆਪਣੇ ਮਹੱਲੇ ਚੋਂ, ਸ਼ਹਿਰ ਚੋਂ ਇਸ ਬਿਮਾਰੀ ਦੇ ਲੋਕਾਂ ਨੂੰ ਲੱਭ ਕੇ ਇਹਨੂੰ ਖਤਮ ਕਰੋ, ਤੇ ਉਹ ਦੁਆਵਾਂ ਤੁਹਾਨੂੰ ਵੀ ਆਉਣਗੀਆਂ ਤੇ ਦੁਆਵਾਂ ਮੈਨੂੰ ਵੀ ਆਉਣਗੀਆਂ। ਮੈਸੇਜ ਇਹ ਹੈ ਅੱਜ ਦਾ ਕਿ ਬਹੁਤ ਸਾਰੇ ਲੋਕ ਆਪਣਿਆਂ ਨਾਲ ਮੁਨਾਫਕਤ ਕਰਦੇ ਨੇ। ਕਈ ਦਫਾ ਆਪਾਂ ਦੇਖਿਆ, ਜਿਹਨੂੰ ਆਪਾਂ ਸ਼ਰੀਕਾ ਕਹਿੰਦੇ ਆ, ਰਿਸ਼ਤੇਦਾਰ, ਆਪਣੇ ਭੈਣ ਭਰਾ, ਚਾਚੇ ਦੇ ਮੁੰਡੇ, ਕਜ਼ਨ, ਫਲਾਨੇ ਫਲਾਨੇ, ਆਪਣਿਆਂ ਨਾਲ ਮੁਨਾਫਕਤ ਕਰਨ ਵਾਲਿਆਂ ਨੂੰ ਅਕਸਰ ਮੈਂ ਗੈਰਾਂ ਦੇ ਪੈਰਾਂ 'ਚ ਬੈਠਿਆ ਦੇਖਿਆ।
ਹੂੰ
ਜਿਹੜੇ ਲੋਕ ਆਪਣਿਆਂ ਨਾਲ ਮੁਨਾਫਕਤ ਕਰਦੇ ਨੇ, ਉਹ ਯਾਦ ਰੱਖਣ, ਬਹੁਤ ਜਲਦ ਉਹਨਾਂ ਨੇ ਕਿਸੇ ਹੋਰ ਦੇ ਪੈਰਾਂ 'ਚ ਬੈਠੇ ਹੋਣਾ, ਕਿਉਂਕਿ ਰੱਬ ਤੁਹਾਨੂੰ ਤੁਹਾਡੀ ਗੱਲ ਦੀ ਸਜ਼ਾ ਇੱਥੇ ਦੇ ਦਿੰਦਾ। ਭੁੱਲਦਾ ਨਹੀਂ ਉਹ। ਤੁਸੀਂ ਭੁੱਲ ਜਾਂਦੇ ਹੋ, ਉਹ ਨਹੀਂ ਭੁੱਲਦਾ, ਉਹ ਸਾਰਾ ਕੁਝ ਉਹਨੂੰ ਨਜ਼ਰ ਆ ਰਿਹਾ। ਆਪਣਿਆਂ ਨਾਲ ਮੁਖਲਸ ਹੋ ਜਾਓ, ਆਪਣਿਆਂ ਨਾਲ ਓਨੈਸਟ ਹੋ ਜਾਓ, ਆਪਣਿਆਂ ਨਾਲ ਕੇਅਰ ਕਰੋ। ਤੁਹਾਨੂੰ ਆਪਣਾ ਅਗਰ ਤੋੜ ਕੇ ਸੁੱਟ ਵੀ ਰਿਹਾ ਤੇ ਤਦ ਵੀ ਤੁਸੀਂ ਉਹਨੂੰ ਜੋੜਨ ਦੀ ਕੋਸ਼ਿਸ਼ ਕਰੋ। ਤੁਸੀਂ ਉਹਦਾ ਜਿੰਨਾ ਹੋ ਸਕਦਾ ਫਾਇਦਾ ਕਰੋ। ਉਹ ਤੁਹਾਡਾ ਨੁਕਸਾਨ ਕਰ ਰਿਹਾ, ਕਰਨ ਦਿਓ, ਉਹ ਉਹਦਾ ਉਹਨੂੰ ਸਜ਼ਾ ਮਿਲਣੀ।
ਤੁਹਾਨੂੰ ਉਹਦੀ ਸਜ਼ਾ ਮਿਲਣੀ ਜਿਹੜੀ ਤੁਸੀਂ ਗਲਤ ਕੀਤਾ। ਤੁਸੀਂ ਲਿਹਾਜ਼ਾ ਸਾਰਿਆਂ ਨਾਲ ਅੱਛਾ ਕਰੋ।
ਜੀ।
ਤੇ ਅੱਜ ਦਾ ਮੇਰਾ ਇਹੀ ਮੈਸੇਜ ਹੈ ਕਿ ਖਾਸ ਤੌਰ ਤੇ ਜਿਹੜੇ ਤੁਹਾਡੇ ਰਿਸ਼ਤੇਦਾਰ ਆ ਨਾ, ਉਹ ਸਾਰੇ ਇਹ ਕਹਿਣ ਕਿ ਅਸੀਂ ਇਹਦੇ ਨਾਲ ਇੰਨਾ ਬੁਰਾ ਕੀਤਾ ਤੇ ਇਹ ਉਹਦੇ ਜਵਾਬ 'ਚ ਸਾਨੂੰ ਅੱਛਾ ਕਰ ਰਿਹਾ, ਹੁਣ ਅਸੀਂ ਵੀ ਇਹਦੇ ਨਾਲ ਅੱਛੇ ਹੋ ਗਏ।
ਜੀ।
ਇਹ ਕਿੰਨੀ ਅੱਛੀ ਗੱਲ ਹੈ ਕਿ ਐਂਡ ਰਿਜ਼ਲਟ ਅੱਛਾ ਹੋ ਜਾਏ।
ਜੀ ਬਿਲਕੁਲ ਜੀ। ਜੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਚੰਗਾ ਕਰਨ ਤਾਂ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਪੈਣੀ ਹੈ। ਆਪ ਚੰਗੇ ਆ ਤਾਂ ਮੈਨੂੰ ਲੱਗਦਾ ਸਾਰੇ ਅ, ਚੰਗੇ ਆ। ਅ, ਸਾਡੇ ਅ, ਗੁਰੂਆਂ ਨੇ ਵੀ ਕਹਿ ਦਿੱਤਾ ਹੈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਬੁਰਾ ਕੋਈ ਵੀ ਨਹੀਂ ਹੈਗਾ। ਸੋ ਸਾਨੂੰ ਪਹਿਲਾਂ ਸ਼ੁਰੂਆਤ ਚੰਗਿਆਂ ਦੀ ਕਰਨੀ ਚਾਹੀਦੀ ਹੈ। ਸੋ ਬਹੁਤ ਵਧੀਆ ਮੈਸੇਜ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Arsh.
Doctor Murtaza ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਚੰਗੇ ਮੈਸੇਜ ਦੇ ਨਾਲ ਨਾਲ Psoriasis ਦਾ ਟ੍ਰੀਟਮੈਂਟ, ਇਲਾਜ ਜਿਹੜਾ ਉਹ ਦੱਸਿਆ ਹੈਗਾ ਆ। ਸੋ ਸਾਡਾ ਪ੍ਰੋਗਰਾਮ ਸਾਂਝੀ ਗੱਲਬਾਤ, ਉਹਦੇ ਵਿੱਚ ਵੀ ਇੱਕ ਟਿਪ ਦਿੱਤਾ ਸੀ ਉਹਨਾਂ ਨੇ, ਉਹ ਵੀ ਯੂਜ਼ ਕੀਤਾ ਜਾ ਸਕਦਾ, ਉਹ ਵੀ ਯੂਜ਼ਫੁਲ ਜਿਹੜਾ ਹੋ ਸਕਦਾ ਤੇ ਸਾਰੇ ਪ੍ਰੋਗਰਾਮ ਦੇ ਵਿੱਚ ਟਿਪਸ ਜਿਹੜੇ ਨੇ ਉਹ ਯੂਜ਼ ਕੀਤੇ ਜਾ ਸਕਦੇ ਨੇ। ਜੇ ਕਿਸੇ ਨੂੰ ਵੀ ਕੋਈ ਬਿਮਾਰੀ ਤੁਹਾਨੂੰ ਪਤਾ ਹੈ ਕਿ ਇਹ ਹੈ ਤਾਂ ਉਸ ਤੱਕ ਇਹ ਇਨਫੋਰਮੇਸ਼ਨ ਜ਼ਰੂਰ ਪਹੁੰਚਾਇਓ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ Sanjha TV.